ਇੱਦਾਂ ਲੱਗਦਾ ਨਹੀਂ ਕਿ ਲੋਕੀ ਕਈ ਵਾਰੀ ਕਮੈਂਟ ਸੈਕਸ਼ਨ ਦੇ ਵਿੱਚ ਇਹੀ ਕਹਿੰਦੇ ਜੋ ਵੀ ਕੀਤਾ ਹੈ ਜਾਣ ਕੇ ਕੀਤਾ ਹੋਏਗਾ, ਫੇਮ ਲਈ ਕੀਤਾ ਹੋਏਗਾ?
ਫੇਮ ਵੈਸੇ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਫੇਮ ਹੁੰਦਾ ਕੀ ਆ।
ਹੂੰ।
ਜੇ ਤੁਹਾਡੀ ਤੁਹਾਡੀ ਜ਼ਿੰਦਗੀ ਤੁਹਾਡੀ ਸਕੂਨ ਦੀ ਨਹੀਂ ਹੈਗੀ ਤਾਂ ਫਿਰ ਉਹੋ ਜਿਹੇ ਫੇਮ ਇਹ ਚੀਜ਼ਾਂ ਕਰਨ ਦਾ ਫਾਇਦਾ ਕੀ ਆ? ਕਿਉਂਕਿ ਅੱਜ ਕੱਲ੍ਹ ਲੋਕਾਂ ਦੀ ਥਿੰਕ ਕਿਵੇਂ ਦੀ ਬਣ ਚੁੱਕੀ ਆ।
ਬਿਲਕੁਲ।
ਹੁਣ ਮੈਂ ਤੁਹਾਨੂੰ ਵੀ ਜ਼ਿਆਦਾ ਪਿਆਰ ਕਰੂੰਗੀ ਨਾ ਤੇ ਤੁਹਾਨੂੰ ਵੀ ਲੱਗੂਗਾ ਪਤਾ ਨਹੀਂ ਇਹਨੂੰ ਮੇਰੇ ਤੋਂ ਕੀ ਮਤਲਬ। ਹਾਥੀ ਤਾਂ ਆਪਣੀ ਜਿਹੜੀ ਆ ਚਾਲ ਚੁੱਪ ਕਰਕੇ ਚੱਲਦਾ ਰਹਿੰਦਾ ਵਾ ਤੇ ਕੁੱਤੇ ਭੌਂਕਦੇ ਰਹਿੰਦੇ, ਉਹਨਾਂ ਨਾਲ ਮੈਨੂੰ ਫਰਕ ਨਹੀਂ ਪੈਂਦਾ।
ਇਹ ਹਾਥੀ ਕਿਹੜੀ ਚਾਲ ਤੱਕ ਚੱਲਣਾ ਚਾਹੁੰਦਾ ਹੈ?
ਕਈ ਵਾਰ ਕੁੜੀ ਦਾ ਰੇਪ ਹੋ ਜਾਂਦਾ ਤੇ ਘਰ ਦੇ ਹੀ ਛੁਪਾ ਲੈਂਦੇ ਆ ਕਿ ਨਹੀਂ ਸਾਡੀ ਬਦਨਾਮੀ ਹੋਊਗੀ, ਤੇ ਮੈਂ ਉਹ ਪੇਰੈਂਟਸ ਨੂੰ ਵੀ ਕਹੂੰਗੀ ਕਿ ਇਹਦੇ 'ਚ ਤੁਹਾਡੀ ਬਦਨਾਮੀ ਨਹੀਂ ਆ, ਬਦਨਾਮੀ ਉਸ ਬੰਦੇ ਦੀ ਆ ਜਿਹਨੇ ਕੀਤਾ।
ਬਿਲਕੁਲ।
ਕਿਸੇ ਤੋਂ ਸੁਣਿਆ, ਉਹ ਕਹਿ ਰਿਹਾ ਕਿ ਮੈਂ ਆਹੇ ਜੀ ਮੇਰਾ ਤਾਂ ਹੁਣ ਮਰਨ ਹੋਇਆ ਪਿਆ, ਮੈਂ ਸੁਸਾਈਡ ਵੀ ਕਰ ਸਕਦਾ। ਮੈਂ ਕਿਹਾ
ਇਹ ਜੇ ਅਗਰ ਉਹਨਾਂ ਦੇ ਕੁਛ ਇੱਦਾਂ ਦਾ ਸਟੈਪ, ਕਿਉਂਕਿ ਕਈ ਵਾਰੀ ਪਰੇਸ਼ਾਨੀ 'ਚ ਬੰਦਾ ਇੰਨਾ ਹੁੰਦਾ ਕਿ ਪਤਾ ਨਹੀਂ ਕਿ ਕਰ ਕੀ ਲੈਂਦਾ।
ਉਸ ਮੁੰਡੇ ਨੂੰ ਕਹੂੰਗੀ ਦੇਖ ਇੰਨਾ ਬਰਡਨ ਨਾ ਲੈ, ਤੂੰ ਆਪਦਾ ਪੱਖ ਰੱਖ ਆ ਕੇ, ਠੀਕ ਹੈ।
ਹੂੰ।
ਬਾਕੀ ਸੁਸਾਈਡ ਮੈਂ ਵੀ ਕਰ ਸਕਦੀ ਹਾਂ, ਬਟ ਮੇਰੀ ਇੱਕੋ ਹੀ ਮੰਗ ਆ ਕਿ ਉਹ ਸਮਾਜਿਕ ਤੌਰ 'ਤੇ ਆ ਕੇ ਸੌਰੀ ਮੰਗੇ। ਹਾਲੇ ਵੀ ਮੇਰੀ ਇਹੀ ਮੰਗ ਆ। ਬਸ ਮੇਰਾ ਜਿਹੜੀ ਸੈਲਫ ਰਿਸਪੈਕਟ ਆ ਉਹ ਤਾਂ ਗਈ ਹੋਈ ਆ ਨਾ, ਉਹ ਮੈਨੂੰ ਚਾਹੀਦੀ ਆ, ਉਹ ਮੈਨੂੰ ਸਮਾਜਿਕ ਤੌਰ 'ਤੇ ਚਾਹੀਦੀ ਆ, ਕਿਉਂਕਿ ਉਸ ਟਾਈਮ ਉਹ ਰੂਮ 'ਚ ਆ ਕੇ ਮੈਨੂੰ ਥੱਪੜ ਮਾਰ ਦਿੰਦਾ ਨਾ ਤੇ ਮੈਂ ਸ਼ਾਇਦ ਉਹਨੂੰ ਉੱਥੇ ਹੀ ਮਾਫ ਕਰ ਦਿੰਦੀ, ਪਰ ਉਹਨੇ ਜਿਹੜਾ ਸਾਰਿਆਂ ਦੇ ਸਾਹਮਣੇ ਅੱਜ ਉਹ ਕਹਿ ਰਿਹਾ ਵਾ ਕਿ ਮੈਂ ਫੈਮਿਲੀ ਦੇ ਸਾਹਮਣੇ ਨਹੀਂ ਆ ਸਕਦਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਤੇ simar sandhu ਦਾ ਜਿਹੜਾ ਮੁੱਦਾ ਕਾਫੀ ਭਖਿਆ ਹੋਇਆ ਸੀ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਇੱਕ ਪਰਸਨੈਲਿਟੀ ਜੋ ਕਿ ਇੱਕ ਆਰਟਿਸਟ ਦੇ ਤੌਰ ਤੇ ਕੰਮ ਕਰਦੀ ਹੈ, ਉਹ ਇੱਕ ਫੀਮੇਲ ਹੈ ਤੇ ਉਸਨੂੰ ਕਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਵਿਚਰਨਾ ਪੈਂਦਾ ਹੈ, ਕੀ ਉਹਦਾ ਪ੍ਰੋਫੈਸ਼ਨ ਹੈ, ਕਿਸ ਤਰੀਕੇ ਦੇ ਨਾਲ ਉਹ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਨੇ। ਤੇ ਅਗਰ ਗੱਲਬਾਤ ਕੀਤੀ ਜਾਵੇ ਇਸ ਸਮਾਜ ਦੀ ਤਾਂ ਸਮਾਜ ਹਮੇਸ਼ਾ ਤੋਹਮਤਾਂ ਲਾਉਣ ਦੇ ਵਿੱਚ ਸਭ ਤੋਂ ਅੱਗੇ ਆਉਂਦਾ ਹੈ। ਸਮਾਜ ਨੂੰ ਸਿਰਫ ਇੱਕ ਮੁੱਦਾ ਚਾਹੀਦਾ ਹੁੰਦਾ ਹੈ ਗੱਲਬਾਤ ਕਰਨ ਦਾ, ਕੋਈ ਚਰਚਾ ਕਰਨ ਦਾ। ਇਸ ਟਾਈਮ ਇਹ ਵੀਡੀਓ ਇੰਨੀ ਕੁ ਵਾਇਰਲ ਹੋ ਚੁੱਕੀ ਹੈ ਕਿ ਦੇਸ਼ਾਂ ਵਿਦੇਸ਼ਾਂ 'ਚ ਵੀ ਜੇ ਚਰਚਾ ਦੇਖਿਆ ਜਾਵੇ ਤੇ ਪੋਡਕਾਸਟ ਹੋ ਰਹੇ ਨੇ, ਬਾਰ-ਬਾਰ simar sandhu ਦੀ ਇੰਟਰਵਿਊਜ਼ ਹੋ ਰਹੀਆਂ ਨੇ, ਮੁੱਦੇ ਦੇ ਉੱਤੇ ਗੱਲਬਾਤ ਕੀਤੀ ਜਾ ਰਹੀ ਹੈ, ਪਰ ਉਹਨਾਂ ਦੇ ਇਮੋਸ਼ਨਸ, ਉਹਨਾਂ ਦੀ ਪਰਸਨੈਲਿਟੀ, ਉਹਨਾਂ ਦੇ ਕੰਮ, ਔਰ ਅਗਰ ਦੇਖਿਆ ਜਾਵੇ ਕਿ ਬੰਦਾ ਬੰਦਾ ਜੇਕਰ ਆ ਕੇ ਗੱਲਬਾਤ ਕਰ ਰਿਹਾ ਤਾਂ ਸਿਰਫ ਇੱਕੋ ਹੀ ਮੁੱਦੇ ਤੇ ਗੱਲਬਾਤ ਕਰ ਰਿਹਾ। ਪਰ ਅਸੀਂ ਅੱਜ ਇਸ ਟੌਪਿਕ ਦੇ ਉੱਤੇ ਗੱਲਬਾਤ ਉਸ ਤਰੀਕੇ ਦੇ ਨਾਲ ਨਹੀਂ ਕਰਾਂਗੇ। simar sandhu ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਕੁਝ ਚਰਚਾ ਕਰਦੇ ਆ, ਇਹਨਾਂ ਦੇ ਇਮੋਸ਼ਨਸ ਬਾਰੇ ਜਾਣਾਂਗੇ ਕਿ ਕਿਵੇਂ ਦਾ ਮਹਿਸੂਸ ਕਰ ਰਹੇ ਨੇ ਕਿ ਹਫਤੇ ਦੋ ਹਫਤੇ ਦੇ ਵਿੱਚ ਇੱਕ ਲਾਈਫ ਜਿਹੜੀ ਇਹਨਾਂ ਦੀ ਬਿਲਕੁਲ ਬਦਲ ਗਈ ਹੈ। ਜੋ ਪਹਿਲਾਂ simar sandhu ਸੀ ਉਹ ਸ਼ਾਇਦ ਹੁਣ ਨਹੀਂ ਰਹੀ ਹੈ, ਔਰ ਕਿਵੇਂ ਬਦਲਾਅ ਆਇਆ, ਕੀ ਕੀ ਆਇਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ, ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਲ ਵੈਲ।
ਕੀ ਮਹਿਸੂਸ ਕਰਦੇ ਹੋ, ਕਿਉਂਕਿ ਦੇਖਿਆ ਜਾਵੇ ਹਫਤੇ ਦੋ ਹਫਤੇ ਦੇ ਵਿੱਚ ਹੀ ਤੁਹਾਡੀ ਲਾਈਫ ਦੇ ਵਿੱਚ ਕਾਫੀ ਬਦਲਾਅ ਵੀ ਆਇਆ। ਇੱਕ ਵੀਡੀਓ ਕਹਿ ਲਓ ਵੀ ਇੱਕ ਵੀਡੀਓ ਜਿਹੜੀ ਅਸੀਂ ਸੋਸ਼ਲ ਮੀਡੀਆ ਤੇ ਨਾਰਮਲੀ ਸਕਰੋਲ ਕਰਕੇ ਅੱਗੇ ਵੀ ਦੇਖਦੀ ਹੈ, ਪਰ ਲੋਕ ਜਿਹੜੇ ਨੇ ਕਈ ਵਾਰ ਇੱਦਾਂ ਹੁੰਦਾ ਕਿ ਮੁੱਦਾ ਫੜ ਕੇ ਬੈਠਣਾ ਉਹਨਾਂ ਦੀ ਆਦਤਾਂ ਬਣ ਜਾਂਦੀਆਂ ਨੇ। ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਂ ਤਾਂ ਦੇਖੋ, ਮੈਂ ਜਿਹੜੀ ਪ੍ਰੋਬਲਮ ਸੀਗੀ ਮੇਰੀ ਹੈ ਨਾ, ਉਸ ਮੁੰਡੇ ਨਾਲ ਸੀਗੀ ਹੈ ਨਾ।
ਹੂੰ
ਪਹਿਲੀ ਗੱਲ ਤਾਂ ਵੀਡੀਓ ਮੈਂ ਵਾਇਰਲ ਕੀਤੀ ਨਹੀਂ ਹੈ ਨਾ, ਜਿਹਨੇ ਬਣਾਈ ਹੈ ਹੈ ਨਾ, ਜਾਂ ਕਿੱਦਾਂ ਕੀਤਾ, ਜੋ ਵੀ ਕੀਤਾ।
ਹੂੰ ਜੀ।
ਉਸ ਤੋਂ ਬਾਅਦ ਨਿਬੜਦੀ ਗੱਲ ਜਿਹੜੀ ਆਉਂਦੀ ਹੈ ਕਿ ਚਲੋ ਉਹ ਮੁੰਡੇ ਨੇ ਮੇਰੇ ਕੋਲੋਂ ਸੋਰੀ ਵੀ ਫੀਲ ਕੀਤੀ ਆ। ਉਹ ਕਹਿ ਰਿਹਾ ਕਿ ਮੈਂ ਮੀਡੀਆ ਸਾਹਮਣੇ ਨਹੀਂ ਆ ਸਕਦਾ ਕਿਉਂਕਿ ਮੇਰੀ ਜਿਹੜੀ ਫੈਮਿਲੀ ਆ ਉਹ ਮਤਲਬ ਮੈਨੂੰ ਅਲੋ ਨਹੀਂ ਕਰੇਗੀ, ਮੇਰੀ ਸਿਸਟਰ ਦੀ ਵੀ ਪ੍ਰੋਬਲਮ ਆ ਵਿੱਚ ਹੈ ਨਾ, ਕਿ ਵਿਆਹ ਸੀਗਾ ਉੱਦਣ ਉਹਨਾਂ ਦਾ ਅਤੇ ਇਹ ਪ੍ਰੋਬਲਮ ਹੋ ਜਾਊਗੀ ਇੱਦਾਂ ਉੱਦਾਂ, ਅਤੇ ਤੁਸੀਂ ਮੈਂ ਕੈਮਰੇ ਸਾਹਮਣੇ ਨਹੀਂ ਆ ਸਕਦਾ, ਬਾਕੀ ਮੈਂ ਤੁਹਾਡੇ ਤੋਂ ਸੋਰੀ ਮੰਗਦਾ ਆ।
ਹੂੰ
ਅਤੇ ਮੈਂ ਕਿਹਾ ਦੇਖ ਯਾਰ, ਮੇਰਾ ਵੀ ਤਾਂ ਕਿਸੇ ਨੂੰ ਪਤਾ ਹੀ ਨਹੀਂ, ਮੇਰਾ ਵੀ ਮੇਰੇ ਕਈ ਰਿਸ਼ਤੇਦਾਰਾਂ ਨੂੰ ਜਿਹੜੇ ਅਗਾਂਹ ਦੀ ਅਗਾਂਹ ਪਤਾ ਨਹੀਂ ਸੀਗਾ, ਉਹਨਾਂ ਨੂੰ ਵੀ ਇਹ ਪਤਾ ਲੱਗ ਗਿਆ ਕਿ ਬਈ ਮੈਂ ਡਾਂਸ ਦੀ ਲਾਈਨ ਦੇ ਵਿੱਚ ਕਰਨ ਲੱਗੀ ਹਾਂ ਕੰਮ।
ਹੂੰ
ਇਹ ਹੋਇਆ ਫਿਰ ਮੇਰੇ ਨਾਲ, ਮੇਰੀ ਇੱਕ ਹਿਸਾਬ ਨਾਲ ਇਨਸਲਟ ਹੋਈ ਆ, ਹੈ ਨਾ।
ਹੂੰ
ਅਤੇ ਹੁਣ ਚਲੋ ਮੁੱਕਦੀ ਗੱਲ ਇਹ ਆ ਕਿ ਉਹਦੀ ਸ਼ਨਾਖਤ ਜਿਹੜੀ ਚੰਗੀ ਤਰੀਕੇ ਨਾਲ ਹੋਈ, ਸਗੋਂ ਸਗੋਂ ਮਾਫੀ ਮੰਗਣ ਆਇਆ ਤਾਂ ਉਹਦੀ ਸ਼ਨਾਖਤ ਹੋ ਗਈ ਹੈ ਨਾ। ਫਿਰ ਜਿਹੜਾ ਮੁੰਡਾ ਗਲਤ ਫੜ ਲਿਆ ਗਿਆ ਸੀਗਾ ਜਾਂ ਕਿੱਦਾਂ, ਫਿਰ ਉਹਦੇ ਲਈ ਵੀ ਮੈਂ ਮਤਲਬ ਕੀਤਾ ਕਿ ਬਈ ਉਹਨੂੰ ਕਿਉਂ ਫੜਿਆ ਗਿਆ ਹੈ ਨਾ।
ਬਿਲਕੁਲ।
ਦੇਖੋ, ਚਾਹੇ ਕੁੜੀ ਆ ਚਾਹੇ ਮੁੰਡਾ, ਠੀਕ ਹੈ, ਉਹਦੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ, ਮੈਨੂੰ ਤਾਂ ਇਹ ਲੱਗਦਾ। ਚਾਹੇ ਮੇਰੀ ਵਜ੍ਹਾ ਨਾਲ ਉਹਦੀ ਯੂਨੀਫਾਰਮ ਵੀ ਉਤਰੀ ਆ ਉਸ ਮੁੰਡੇ ਦੀ, ਤਾਂ ਮੈਂ ਬਕਾਇਦਾ ਉੱਥੇ ਥਾਣੇ ਦੇ ਵਿੱਚ ਆਪਣਾ ਬਿਆਨ ਦੇ ਕੇ ਆਈ ਹਾਂ, ਠੀਕ ਹੈ।
ਹੂੰ
ਇਹਦੇ ਵਿੱਚ ਮੇਰੇ 'ਤੇ ਕੋਈ ਦਬਾਅ ਜਾਂ ਕੁਛ ਉਹ ਨਹੀਂ ਸੀਗਾ ਹੈ ਨਾ। ਮੈਂ ਇੱਕ ਇਨਸਾਨੀਅਤ ਤੌਰ 'ਤੇ ਜੇ ਮੈਂ ਆਪਣੇ ਆਪ ਨੂੰ ਪਿਆਰ ਕਰਦੀ ਹਾਂ ਨਾ, ਅਤੇ ਮੈਂ ਇਹੀ ਸੋਚਦੀ ਹਾਂ ਕਿ ਯਾਰ ਅਗਲਾ ਬੇਕਸੂਰੀ ਦੇ ਵਿੱਚ ਕਿਸੇ ਨੂੰ ਸਜ਼ਾ ਨਾ ਮਿਲ ਜੇ, ਜਿਹਦੀ ਸਜ਼ਾ ਵਾ ਉਹਨੇ ਤਾਂ ਚਲੋ ਸੋਰੀ ਵੀ ਫੀਲ ਕਰ ਲਈ ਸਭ ਕੁਛ, ਬਟ ਮੇਰੀ ਇੱਕੋ ਹੀ ਮੰਗ ਆ ਕਿ ਉਹ ਸਮਾਜਿਕ ਤੌਰ 'ਤੇ ਆ ਕੇ ਸੋਰੀ ਮੰਗੇ। ਹਾਲੇ ਵੀ ਮੇਰੀ ਇਹੀ ਮੰਗ ਆ।
ਹੂੰ ਸਿਮਰ, ਜਦੋਂ ਇਹ ਮੁੱਦਾ ਹੋਇਆ ਸੀ, ਤੁਸੀਂ ਦੱਸਿਆ ਤੁਹਾਡੇ ਕਈ ਰਿਸ਼ਤੇਦਾਰਾਂ ਨੂੰ ਨਹੀਂ ਪਤਾ ਸੀਗਾ ਕਿ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਹੋ, ਤੇ ਜਦੋਂ ਵੀ ਹੁਣ ਕੋਈ ਮਿਲਦਾ ਜਾਂ ਫੋਨ ਕਾਲ ਕਰਦਾ ਤਾਂ ਪਹਿਲਾ ਸਵਾਲ ਜਾਂ ਉਹਨਾਂ ਦੀ ਪਹਿਲੀ ਗੱਲ ਕੀ ਹੁੰਦੀ ਹੈ?
ਹਾਂ,
ਕਿਉਂਕਿ ਜੇ ਦੇਖਿਆ ਜਾਵੇ ਸਭ ਤੋਂ ਵੱਡਾ ਬਦਲਾਵ ਤੁਹਾਡੀ ਲਾਈਫ ਦੇ ਵਿੱਚ ਆਇਆ, ਉਹਨਾਂ ਨੂੰ ਸ਼ਾਇਦ ਇੱਕ ਮਾਫੀ ਦੇ ਨਾਲ ਉਹਨਾਂ ਫਰਕ ਨਹੀਂ ਪਵੇਗਾ, ਉਹ ਮਾਫੀ ਮੰਗਣਾ ਚਾਹਣ ਤਾਂ ਉਹ ਮੰਗ ਵੀ ਸਕਦੇ ਪਬਲਿਕਲੀ, ਬਟ ਹਜੇ ਤੱਕ ਤੁਸੀਂ ਉਸ ਚੀਜ਼ ਤੋਂ ਬਾਹਰ ਨਹੀਂ ਆ ਸਕੇ ਕਿ ਤੁਹਾਡੇ ਨਾਲ ਜੋ ਵੀ ਵਾਪਰਿਆ ਸੋਸ਼ਲ ਮੀਡੀਆ ਤੇ, ਇੰਟਰਵਿਊਜ਼ ਤੇ, ਨਿਊਜ਼ ਚੈਨਲ ਤੇ, ਸਿਰਫ Simar Sandhu ਦੀ ਜਿਹੜੀ ਗੱਲਬਾਤ ਹੋਣੀ ਸ਼ੁਰੂ ਹੋਈ, ਤੁਹਾਡੇ ਨਾਲ ਗੱਲ ਲੋਕੀ ਆ ਕੇ ਕਰਦੇ ਤਾਂ ਪਹਿਲੀ ਚੀਜ਼ ਕੀ ਕਹਿੰਦੇ ਨੇ?
ਪਹਿਲੀ ਚੀਜ਼ ਤਾਂ ਸਾਰੇ ਇਹੀ ਕਹਿੰਦੇ ਨੇ ਕਿ ਅਸੀਂ ਤੇਰੇ ਨਾਲ ਆ, ਤੇਰੇ ਨਾਲ ਜੋ ਹੋਇਆ ਆ ਉਹ ਗਲਤ ਹੋਇਆ, ਠੀਕ ਹੈ।
ਹੂੰ ਜੀ।
ਅਤੇ ਫੈਮਿਲੀ ਮੇਰੀ ਅਪਸੈਟ ਵੀ ਆ ਹੈ ਨਾ, ਅਤੇ ਉਹਨਾਂ ਨੇ ਤਾਂ ਉਹ ਤਾਂ ਸ਼ੁਰੂ ਤੋਂ ਜਦੋਂ ਮੈਂ ਇਸ ਲਾਈਨ 'ਚ ਉਹਨਾਂ ਨੂੰ ਨਵਾਂ ਨਵਾਂ ਪਤਾ ਲੱਗਿਆ ਸੀ, ਦੇਖੋ ਫੈਮਿਲੀ ਨੂੰ ਪਤਾ ਲੱਗ ਜਾਂਦਾ ਹੁੰਦਾ ਆ, ਬਾਕੀ ਰਿਸ਼ਤੇਦਾਰੀਆਂ ਨੂੰ ਨਹੀਂ ਪਤਾ ਹੁੰਦਾ ਹੈ ਨਾ।
ਜੀ। ਹੂੰ
ਹੁਣ ਤਾਂ ਉਹ ਰਿਸ਼ਤੇਦਾਰੀਆਂ ਨੂੰ ਵੀ ਪਤਾ ਲੱਗ ਗਿਆ ਹੈ ਨਾ। ਅਤੇ ਜੇ ਉਹ ਸੋਰੀ ਮੰਗ ਲਵੇ, ਮੈਂ ਤਾਂ ਉਹਨੂੰ ਅੱਜ ਵੀ ਕਹਿੰਦੀ ਹਾਂ ਕਿ ਚਲੋ ਕੋਈ ਨਹੀਂ, ਆਪਣੇ ਪੰਜਾਬ ਦਾ ਹੀ ਮੁੰਡਾ ਆ ਉਹ ਹੈ ਨਾ, ਕੋਈ ਗੱਲ ਨਹੀਂ। ਅਤੇ ਉਹ ਜਦੋਂ ਆਪਾਂ ਅੰਦਰ ਮੀਟਿੰਗ ਦੇ ਵਿੱਚ ਬੈਠੇ ਸੀਗੇ ਜਾਂ ਕੁਛ ਕੀਤਾ ਸੀਗਾ ਹੈ ਨਾ, ਉਹਦੇ ਵਿੱਚ ਕੀ ਹੋਣਾ ਸੀਗਾ ਕਿ ਜਿਹੜਾ ਕਈਆਂ ਲੋਕਾਂ ਨੂੰ ਮੈਂ ਇੱਕ ਗੱਲ ਕਵਾਂ ਤੁਹਾਡੀ ਗੱਲ ਬਦਲ ਕੇ, ਕਿ ਜਿਵੇਂ ਕਿਸੇ ਦਾ ਮਰਡਰ ਹੋ ਜਾਂਦਾ, ਮਰਨ ਵਾਲਾ ਤਾਂ ਮਰ ਜਾਂਦਾ, ਉਹਦੇ ਘਰ ਦੇ ਆ ਕੇ ਸਮਝੌਤਾ ਕਰ ਲੈਂਦੇ ਆ ਕਿ ਉਹ ਉਸ ਆਤਮਾ ਨੂੰ ਸ਼ਾਂਤੀ ਮਿਲ ਜੂਗੀ।
ਜੀ ਜੀ ਜੀ। ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ, ਉਹ ਤਾਂ ਰੂਹ ਹਮੇਸ਼ਾ ਭਟਕਦੀ ਰਹੇਗੀ, ਉਹਨੂੰ ਤਾਂ ਸ਼ਾਇਦ
ਸਮਝੌਤਾ ਜਿਹੜਾ ਨਹੀਂ ਕਰਨਾ ਚਾਹੀਦਾ। ਜਿਹਨੂੰ ਸਜ਼ਾ ਮਿਲਣੀ ਚਾਹੀਦੀ, ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਆ। ਇਹ ਤਾਂ ਸਾਰੇ ਜਿਹੜੇ ਰੂਲ ਨੇ, ਹੈ ਨਾ, ਇਹ ਤਾਂ ਤੁਸੀਂ ਗਲਤੀ ਕਰੋਗੇ, ਮੈਂ ਗਲਤੀ ਕਰੂੰਗੀ, ਜੇ ਤੁਹਾਡੇ ਦਿਲ 'ਚ ਮੈਲ ਨਹੀਂ ਹੋਏਗੀ, ਮੇਰੇ ਵੀ ਮੈਲ ਨਹੀਂ ਹੋਏਗਾ, ਆਪਾਂ ਕਿ ਚੱਲ ਚੱਲ ਆਪਾਂ ਸਹੇਲੀਆਂ ਸਹੇਲੀਆਂ, ਕੋਈ ਗੱਲ ਨਹੀਂ, ਚੱਲ ਗੱਲ ਹੋ ਗਈ, ਕੋਈ ਗੱਲ ਨਹੀਂ, ਹੈ ਨਾ, ਇਹ ਹੋ ਜਾਂਦਾ।
ਹੂੰ ਹੂੰ।
ਪਰ ਮੈਂ ਉਹਨੂੰ ਦਿਲੋਂ ਉਸ ਮੁੰਡੇ ਨੂੰ ਮਾਫ ਕਰ ਚੁੱਕੀ ਹਾਂ, ਠੀਕ ਹੈ।
ਅੱਛਾ ਜੀ।
ਚਲੋ ਉਹਨੇ ਇਨਸਲਟ ਕੀਤੀ ਸਮਾਜਿਕ ਤੌਰ 'ਤੇ, ਹੈ ਨਾ, ਉਹਦੇ ਵਿੱਚ ਮੇਰੀ ਬਦਨਾਮੀ ਹੋਈ। ਮੈਂ ਫਿਰ ਜਿਹੜਾ ਗਲਤ ਮੁੰਡੇ ਨੂੰ ਫੜ ਲਿਆ, ਉਹਨੂੰ ਵੀ ਇਨਸਾਫ ਦਿਲਵਾ ਤਾ, ਹੈ ਨਾ। ਮੇਰੀ ਵਜ੍ਹਾ ਨਾਲ ਉਹਦੀ ਵੀ ਕਿਉਂ ਯੂਨੀਫਾਰਮ ਉਤਰੇ, ਹੈ ਨਾ, ਉਹਦੀ ਕੋਈ ਗਲਤੀ ਨਹੀਂ ਸੀਗੀ, ਹੈ ਨਾ।
ਹੂੰ। ਬਿਲਕੁਲ।
ਅਤੇ ਜਗਰੂਪ ਜਿਹੜਾ ਵਾ, ਉਹਨੂੰ ਯੂਨੀਫਾਰਮ ਜਿਹੜੀ ਆ ਵਾਪਸ ਮਿਲ ਜਾਣੀ ਆ ਕਹਿੰਦੇ ਆ, ਮਤਲਬ ਜਿਹੜੇ ਐਲੀਗੇਸ਼ਨ ਲੱਗੇ ਸੀ, ਕਿਉਂਕਿ ਮੈਂ ਜਿਹੜਾ ਰਿਪੋਰਟ ਲਿਖਾਈ ਸੀ, ਮੈਂ ਜਗਰੂਪ ਦਾ ਤਾਂ ਵਿੱਚ ਨਾਮ ਲਿਖਵਾਇਆ ਨਹੀਂ ਸੀ, ਹੈ ਨਾ।
ਅੱਛਾ ਜੀ।
ਉਹ ਸਿਰਫ ਉਹਨਾਂ ਨੇ ਗਲਾਸ ਵਾਲੇ ਮੁੰਡੇ ਤੱਕ ਪਹੁੰਚਣ ਲਈ ਜਗਰੂਪ ਨੂੰ ਫੜਿਆ ਸੀਗਾ, ਹੈ ਨਾ, ਅਤੇ ਉਹਦੇ 'ਤੇ ਵੀ ਕੇਸ ਲੱਗ ਗਿਆ ਜਾਂ ਕਿੱਦਾਂ ਲੱਗ ਗਿਆ, ਹੈ ਨਾ।
ਹੂੰ।
ਪਰ ਉਹ ਚਲੋ ਉਹ ਆਇਆ ਥਾਣੇ ਦੇ ਵਿੱਚ, ਸੋਰੀ ਮੰਗੀ, ਨਾਲੇ ਉਹ ਕਹਿੰਦਾ ਮੈਂ ਮੀਡੀਆ ਸਾਹਮਣੇ ਨਹੀਂ ਆਉਣਾ। ਫਿਰ ਮੈਂ ਉਹਨੂੰ ਇੱਕੋ ਜਵਾਬ ਦਿੱਤਾ ਕਿ ਮੈਂ ਕੇਸ ਆਪਦਾ ਹਾਲੇ ਵਾਪਸ ਨਹੀਂ ਲੈਣਾ।
ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਨੂੰ ਮਾਫੀ ਚਾਹੀਦੀ ਹੈ ਇੱਕ ਸਮਾਜਿਕ ਤੌਰ ਤੇ, ਕਿਉਂਕਿ ਸਮਾਜ ਜਿਹੜਾ ਤੁਹਾਡਾ ਨਾਮ ਆਇਆ ਹੈ ਤੇ ਤੁਸੀਂ ਚਾਹੁੰਦੇ ਹੋ ਕਿ ਉਸ ਨੂੰ ਕਲੀਅਰ ਕੀਤਾ ਜਾਵੇ।
ਸਮਾਜਿਕ ਕਲੀਅਰ ਕੀਤਾ ਜਾਵੇ। ਉਹ ਆਪ ਆ ਕੇ ਆਪਣਾ ਕੀ ਕਹਿੰਦੇ, ਆਪਣੀ ਸਾਈਡ ਰੱਖ ਸਕਦਾ।
ਜੀ।
ਮੈਂ ਉਹਨੂੰ ਵੀ ਇਹ ਚੀਜ਼ ਦਾ ਮੌਕਾ ਦੇ ਰਹੀ ਹਾਂ ਕਿ ਤੂੰ ਆਪਦੀ ਜਿਹੜੀ ਤੂੰ ਸਫਾਈ ਹੈ ਉਹ ਦੇ ਸਕਦਾ ਆ ਕਿ ਤੈਨੂੰ ਕੀ ਫੀਲ ਹੋਇਆ, ਤੂੰ ਕਿਉਂ ਮਤਲਬ ਤੂੰ ਇੰਨਾ।
ਹੂੰ। ਸ਼ਾਇਦ ਉਹ ਵੀ ਪਛਤਾ ਰਿਹਾ ਹੋਵੇ ਕਿ ਇੰਨਾ ਕੰਮ ਵਧਣਾ ਨਹੀਂ ਸੀਗਾ ਜੇ ਥੋੜਾ ਕੰਟਰੋਲ ਕੀਤਾ ਜਾਂਦਾ ਇਹਨਾਂ ਚੀਜ਼ਾਂ ਤੇ।
ਹਾਂਜੀ, ਬਿਲਕੁਲ ਕਰਨਾ ਚਾਹੀਦਾ ਆ। ਪਤਾ ਕੀ ਆ, ਉਹੀ ਗੱਲ ਫਿਰ ਆ ਗਈ ਨਾ ਕਿ ਮਤਲਬ ਮਰਨਾ ਤਾਂ ਮਰ ਜਾਂਦਾ, ਬਾਅਦ 'ਚ ਸਮਝੌਤੇ ਹੋ ਜਾਂਦੇ ਆ, ਹੈ ਨਾ, ਉਹ ਤੇ ਉਹ ਚੀਜ਼ ਆ ਜਾਂਦੀ ਆ। ਮੈਂ ਸਿਰਫ ਇਹ ਚਾਹੁੰਦੀ ਹਾਂ ਕਿ ਇਹਨਾਂ ਵਾਲੇ ਲੋਕਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗੇ ਕਿ ਜੇ ਤੁਹਾਡੇ 'ਤੇ ਕੋਈ, ਕਈ ਵਾਰ ਤੁਸੀਂ ਪੁੱਛ ਲੈਂਦੇ ਹੋ ਕਿ ਤੁਸੀਂ ਦੂਸਰੀਆਂ ਕੁੜੀਆਂ ਲਈ ਖੜ੍ਹੇ ਹੋ, ਫਲਾਣੇ ਕੁੜੀਆਂ ਲਈ। ਮੈਂ ਕੁੜੀਆਂ ਦੇ ਲਈ ਨਹੀਂ, ਮੈਂ ਇਨਸਾਨਾਂ ਦੇ ਲਈ ਖੜ੍ਹੀ ਹਾਂ ਕਿ ਉਹਨਾਂ ਨੂੰ ਇੱਕ ਮੈਸੇਜ ਦਊਂਗੀ ਕਿ ਭਾਈ ਤੁਸੀਂ ਆਪਦੇ ਲਈ ਆਪ ਖੜ੍ਹੇ ਹੋ ਸਕਦੇ ਹੋ, ਆਪਦੇ ਸਭ ਤੋਂ ਜਿਹੜੇ ਬੈਸਟ ਫਰੈਂਡ ਹੋ ਉਹ ਤੁਸੀਂ ਆਪ ਹੋ, ਜਿਹਨੂੰ ਕਹਿੰਦੇ ਸੈਲਫ ਰਿਸਪੈਕਟ।
ਹੂੰ ਹੂੰ। ਜੀ ਜੀ।
ਉਹਨੇ ਮੇਰੀ ਸੈਲਫ ਰਿਸਪੈਕਟ ਨੂੰ ਹਾਨੀ ਪਹੁੰਚਾਈ ਤਾਂ ਮੈਂ ਇਹ ਗੱਲ ਚੱਕੀ, ਠੀਕ ਹੈ।
ਸਿਮਰ, ਜਦੋਂ ਉੱਠਦੇ ਬੈਠਦੇ ਹੋ, ਕਈ ਵਾਰੀ ਨੀਂਦ ਦੇ ਵਿੱਚੋਂ ਖਿਆਲ ਆਉਂਦੇ, ਇਮੋਸ਼ਨ ਜਿਹੜੇ ਨੇ ਤੁਹਾਡੇ ਜਾਗਦੇ ਨੇ ਕਿ ਮੇਰੇ ਨਾਲ ਹੋਇਆ ਕੀ ਹੈ, ਜੇ ਮੈਂ ਅੱਗੇ ਪਹੁੰਚਣਾ ਸੀ ਇਸ ਲਾਈਨ ਦੇ ਥਰੂ ਪਹੁੰਚ ਸਕਦੀ ਸੀ, ਪਰ ਇੱਦਾਂ ਲੱਗਦਾ ਨਹੀਂ ਕਿ ਲੋਕੀ ਕਈ ਵਾਰੀ ਕਮੈਂਟ ਸੈਕਸ਼ਨ ਦੇ ਵਿੱਚ ਇਹੀ ਕਹਿੰਦੇ ਜੋ ਵੀ ਕੀਤਾ ਜਾਣ ਕੇ ਕੀਤਾ ਹੋਏਗਾ, ਫੇਮ ਲਈ ਕੀਤਾ ਹੋਏਗਾ? ਕਿਉਂਕਿ ਅਸੀਂ ਤਾਂ ਚਲੋ ਨਿਊਜ਼ ਦੇ ਤੌਰ 'ਤੇ ਅਗਰ ਦੇਖਿਆ ਜਾਵੇ ਕਮੈਂਟ 'ਚ ਦੇਖਦੇ ਹਾਂ, ਬਟ ਮੈਂ ਤੁਹਾਨੂੰ ਪਰਸਨਲੀ ਵੀ ਪਹਿਲਾਂ ਆ ਕੇ ਕਿਹਾ ਕਿ ਮੈਨੂੰ ਬਹੁਤ ਵਧੀਆ ਲੱਗਿਆ ਕਿ ਤੁਸੀਂ ਆਪਣੇ ਆਪ ਲਈ ਇੱਕ ਸਵਾਲ ਆਪਣੇ ਆਪ 'ਤੇ ਵੀ ਚੱਕਿਆ ਕਿ ਮੈਂ ਆਪਣੇ 'ਤੇ ਇਨਸਲਟ ਕਿਉਂ ਆਪਣੀ ਹੋਣ ਦੇਵਾਂ।
ਓਬਵੀਅਸਲੀ, ਪਤਾ ਕੀ ਹੈ, ਦੇਖੋ ਹੁਣ ਸਮਾਜ ਬੜਾ ਕੁਛ ਬੋਲਦਾ, ਆਪਾਂ ਉਹਨਾਂ ਵਾਸਤੇ ਹੀ ਕਰਾਂਗੇ, ਉਹਨਾਂ ਵਾਸਤੇ ਭਲਾ ਵੀ ਕਰਾਂਗੇ, ਫਿਰ ਵੀ ਉਹਨਾਂ ਨੇ ਤੁਹਾਨੂੰ ਕਹਿਣਾ ਕਿ ਪਤਾ ਨਹੀਂ ਉਹਨੂੰ ਕੀ ਫਾਇਦਾ ਵਾ ਉਹਦੇ ਵਿੱਚੋਂ ਜੇ ਮੇਰਾ ਭਲਾ ਕਰਦੀ ਪਈ ਆ। ਕਿਉਂਕਿ ਅੱਜ ਕੱਲ੍ਹ ਲੋਕਾਂ ਦੀ ਥਿੰਕ ਕਿਵੇਂ ਦੀ ਬਣ ਚੁੱਕੀ ਆ।
ਬਿਲਕੁਲ।
ਹੁਣ ਮੈਂ ਤੁਹਾਨੂੰ ਵੀ ਜ਼ਿਆਦਾ ਪਿਆਰ ਕਰੂੰਗੀ ਨਾ, ਤੇ ਤੁਹਾਨੂੰ ਵੀ ਲੱਗੂਗਾ ਪਤਾ ਨਹੀਂ ਇਹਨੂੰ ਮੇਰੇ ਤੋਂ ਕੀ ਮਤਲਬ।
ਹੈ ਨਾ? ਇਹ ਥਿੰਕ ਅੱਜ ਕੱਲ੍ਹ ਬਣ ਚੁੱਕੀ ਆ, ਪਹਿਲਾਂ ਵਾਲੀ ਥਿੰਕ ਨਹੀਂ ਰਹੀ।
ਨਹੀਂ, ਸੋਚ ਤਾਂ ਚਲੋ।
ਤੇ ਉਹੀ ਆਪਾਂ ਚੇਂਜ ਕਰਨਾ ਵਾ ਕਿ ਚਲੋ ਤੁਸੀਂ ਕਿਸੇ ਲਈ ਚੰਗਾ ਨਹੀਂ ਬੋਲ ਸਕਦੇ ਤੇ ਮਾੜਾ ਵੀ ਨਾ ਬੋਲੋ, ਹੈ ਨਾ?
ਬਿਲਕੁਲ।
ਬਾਕੀ ਗੱਲ ਇਹ ਹੁੰਦੀ ਹੈ ਕਿ ਹਾਥੀ ਤਾਂ ਆਪਣੀ ਜਿਹੜੀ ਆ ਚਾਲ ਚੁੱਪ ਕਰਕੇ ਚੱਲਦਾ ਰਹਿੰਦਾ ਵਾ ਤੇ ਕੁੱਤੇ ਭੌਂਕਦੇ ਰਹਿੰਦੇ, ਉਹਨਾਂ ਨਾਲ ਮੈਨੂੰ ਫਰਕ ਨਹੀਂ ਪੈਂਦਾ।
ਇਹ ਹਾਥੀ ਕਿਹੜੀ ਚਾਲ ਤੱਕ ਚੱਲਣਾ ਚਾਹੁੰਦਾ ਹੈ? ਜਾਂ ਅੱਗੇ ਤੁਸੀਂ ਸੋਚਦੇ ਹੋ ਕਿ ਹੁਣ ਜੇ ਇਹ ਪ੍ਰੋਫੈਸ਼ਨ ਦੇ ਵਿੱਚ ਕਦੀ ਲੱਗਦਾ ਕਿ ਜੇ ਮੈਂ ਇੱਥੇ ਨਾ ਆਉਂਦੀ, ਸ਼ਾਇਦ ਮੇਰੇ ਨਾਲ ਇਹ ਨਾ ਹੁੰਦਾ, ਪਰ ਤੁਹਾਨੂੰ ਸ਼ੌਂਕ ਸੀ ਸ਼ੁਰੂ ਤੋਂ? ਇੱਕ
ਨਹੀਂ, ਹੋ ਸਕਦਾ ਮੈਂ ਕਿਸੇ ਹੋਰ ਫੀਲਡ ਦੇ ਵਿੱਚ ਵੀ ਹੁੰਦੀ, ਹੋ ਸਕਦਾ ਮੈਂ ਕਰੂਜ਼ ਹੁੰਦੀ, ਡਾਕਟਰ ਹੁੰਦੀ, ਫਿਰ ਵੀ ਕੋਈ ਮੇਰੇ ਨਾਲ ਇੱਦਾਂ ਬਦਤਮੀਜ਼ੀ ਕਰਦਾ ਤਾਂ ਮੈਂ ਫਿਰ ਵੀ ਇਹ ਚੀਜ਼ ਕਰਨੀ ਸੀ।
ਲੱਗਦਾ ਕੁੜੀਆਂ ਨਾਲ ਕਦੀ ਧੱਕੇਸ਼ਾਹੀ ਸ਼ੁਰੂ ਤੋਂ ਜਿਹੜੀ ਚੱਲਦੀ ਆਈ ਹੈ, ਹਜੇ ਵੀ ਕੰਟੀਨਿਊ ਦੇ ਵਿੱਚ ਹੈ?
ਦੇਖੋ, ਉਹ ਤਾਂ ਜਿਹੜੀ ਕੁੜੀ ਨਾਲ ਹੁੰਦਾ, ਜਿਹੜੀ ਸਾਹਮਣੇ ਨਹੀਂ ਆਉਂਦੀ ਹੈਗੀ, ਇਹ ਚੀਜ਼ ਨੂੰ ਫੇਸ ਨਹੀਂ ਕਰ ਸਕਦੀ, ਹੈ ਨਾ, ਮੈਂ ਤਾਂ ਉਹਨੂੰ ਕਹੂੰਗੀ ਕਿ ਤੂੰ ਡਰ ਨਾ।
ਹੂੰ।
ਕਈ ਵਾਰ ਕੁੜੀ ਦਾ ਰੇਪ ਹੋ ਜਾਂਦਾ ਤੇ ਘਰ ਦੇ ਹੀ ਛੁਪਾ ਲੈਂਦੇ ਆ ਕਿ ਨਹੀਂ, ਸਾਡੀ ਬਦਨਾਮੀ ਹੋਊਗੀ। ਤੇ ਮੈਂ ਉਹ ਪੇਰੈਂਟਸ ਨੂੰ ਵੀ ਕਹੂੰਗੀ ਕਿ ਇਹਦੇ 'ਚ ਤੁਹਾਡੀ ਬਦਨਾਮੀ ਨਹੀਂ ਆ, ਬਦਨਾਮੀ ਉਸ ਬੰਦੇ ਦੀ ਆ ਜਿਹਨੇ ਕੀਤਾ, ਹੈ ਨਾ।
ਹੂੰ। ਬਿਲਕੁਲ। ਹੂੰ।
ਅੱਜ ਵੀ ਮੈਂ ਜੇ ਖੁੱਲ੍ਹੇ ਮੁੱਦੇ 'ਤੇ ਬੋਲ ਸਕਦੀ ਹਾਂ, ਕੱਲ੍ਹ ਨੂੰ ਮੇਰੇ ਨਾਲ ਕੁਛ ਵੀ ਹੋ ਸਕਦਾ ਹੈ, ਹੈ ਨਾ। ਤੇ ਫਿਰ ਵੀ ਮੈਂ ਚਲੋ ਸਭ ਤੋਂ ਵੱਡੀ ਜਿਹੜੀ ਪਾਵਰ ਹੁੰਦੀ ਆ ਗੋਡ, ਉਹ 'ਤੇ ਬਹੁਤ ਬਲੀਵ ਕਰਦੀ ਹਾਂ, ਹੈ ਨਾ। ਤੇ ਹੁਣ ਗੋਡ ਨੂੰ ਵੀ ਪਰਖਣ ਦਾ ਟਾਈਮ ਆ, ਹੈ ਨਾ।
ਬਿਲਕੁਲ।
ਆਪਾਂ ਕਹਿੰਦੇ ਹਾਂ ਨਾ ਕਿ ਜੇ ਤੁਹਾਨੂੰ ਮੰਨਦੇ ਆ ਜਾਂ ਸਹੀ ਆ, ਗਲਤ ਆ, ਕੁਛ ਵੀ ਆ, ਜੇ ਮੇਰੀ ਨੀਤ ਸਾਫ਼ ਹੋਊਗੀ ਤਾਂ ਆਪੇ ਰੱਬ ਮੇਰੇ ਨਾਲ ਜੋ ਕਰਨਾ ਚਾਹੂਗਾ ਕਰੂਗਾ।
ਤੁਹਾਨੂੰ ਸਪੋਰਟ ਵੀ ਬਹੁਤ ਲੋਕਾਂ ਨੇ ਕੀਤੀ ਹੈ। ਕਦੀ ਫੀਲ ਕੀਤਾ ਸੀ ਕਿ ਇੰਨੇ ਲੋਕ ਤੁਹਾਡੀ ਪਿੱਠ 'ਤੇ ਖੜ੍ਹੇ ਹੋਣਗੇ, ਜੇ ਕੱਲ੍ਹ ਨੂੰ ਕੁਛ ਇਨ ਫਿਊਚਰ ਹੋ ਵੀ ਜਾਂਦਾ? ਕਿਉਂਕਿ ਆਪਾਂ ਜਦੋਂ ਲਾਈਫ ਜਾਂ ਪ੍ਰੋਫੈਸ਼ਨ 'ਚ ਤੁਰਦੇ ਹੁੰਦੇ ਹਾਂ, ਆਪਾਂ ਨੂੰ ਨਹੀਂ ਪਤਾ ਕਿ ਸਾਡੇ ਬੈਕ 'ਤੇ ਕਿੰਨੇ ਕੁ ਲੋਕ ਸਾਨੂੰ ਸਪੋਰਟ ਵਾਸਤੇ ਖੜ੍ਹੇ ਮਿਲੇ।
ਦੇਖੋ ਜੀ, ਜਦੋਂ ਮੈਂ ਇਸ ਲਾਈਨ 'ਚ ਆਈ ਨਾ, ਤੇ ਉਸ ਟਾਈਮ ਮੈਂ ਇੰਸਟਾਗ੍ਰਾਮ, ਫੇਸਬੁੱਕ ਵਗੈਰਾ ਕੁਛ ਨਹੀਂ ਚਲਾਉਂਦੀ ਸੀ, ਠੀਕ ਹੈ।
ਹੂੰ।
ਮੈਂ ਲੋਕਡਾਊਨ ਦੇ ਵਿੱਚ ਇੰਸਟਾਗ੍ਰਾਮ ਚਲਾਉਣਾ ਸ਼ੁਰੂ ਕੀਤਾ। ਫਿਰ ਜਦੋਂ ਮੈਂ ਸ਼ੋਜ਼ ਲਗਾਉਂਦੀ ਸੀ, ਲੋਕੀ ਮੈਨੂੰ ਖੁਦ ਨੂੰ ਨਹੀਂ ਸੀ ਪਤਾ ਕਿ ਮੈਂ ਫੇਮਸ ਹੋ ਚੁੱਕੀ ਹਾਂ, ਠੀਕ ਹੈ, ਆਲਰੇਡੀ।
ਅੱਛਾ ਜੀ। ਹੂੰ।
ਅਤੇ ਇਹ ਗਲਾਸ ਦਾ ਇੰਸੀਡੈਂਸ ਨਹੀਂ ਆ ਕਿ ਇਹ ਇਸ ਚੀਜ਼ ਲਈ ਮੈਂ ਕੀਤਾ।
ਤੁਹਾਡੇ ਉਸ ਤੋਂ ਪਹਿਲਾਂ ਵੀ ਫੋਲੋਅਰਸ ਅੱਛੇ ਕਾਫੀ ਨੰਬਰ 'ਚ ਸੀਗਾ।
ਕਾਫੀ ਅੱਛੇ, ਹਾਂਜੀ ਹਾਂਜੀ, ਕਾਫੀ ਅੱਛੇ ਸੀਗੇ। ਤੁਸੀਂ ਮੇਰੀਆਂ ਫੇਕ ਆਈਡੀਆਂ ਦੇਖ ਲਿਓ, ਉਹ ਕਿਹੜੇ ਟਾਈਮ ਦੀਆਂ ਬਣੀਆਂ ਹੋਈਆਂ ਨੇ, ਅਤੇ ਮੈਨੂੰ ਪਤਾ ਹੀ ਨਹੀਂ ਸੀ ਕਿ ਮੇਰੀਆਂ ਇੰਸਟਾਗ੍ਰਾਮ 'ਤੇ ਫੇਕ ਆਈਡੀਆਂ ਬਣੀਆਂ ਹੋਈਆਂ ਨੇ, ਠੀਕ ਹੈ।
ਅੱਛਾ।
ਫਿਰ ਮੈਨੂੰ ਕਿਸੇ ਨੇ ਪੁੱਛਿਆ ਆਪਣੀ ਆਈਡੀ ਦਿਓ, ਮੈਂ ਕਿਹਾ ਮੈਂ ਤਾਂ ਕਦੀ ਇੰਸਟਾਗ੍ਰਾਮ ਵਗੈਰਾ ਯੂਜ਼ ਨਹੀਂ ਕੀਤਾ, ਸੋਸ਼ਲ ਕਦੀ ਹੋਈ ਨਹੀਂ ਸੀ, ਫੇਸਬੁੱਕ ਵਗੈਰਾ ਨਹੀਂ ਸੀ ਚਲਾਉਂਦੀ, ਹੈ ਨਾ। ਉਦੋਂ ਮੈਂ ਰਿਲੇਸ਼ਨਸ਼ਿਪ ਸੀਗੀ ਆਪਣੇ, ਹੈ ਨਾ, ਅਤੇ ਇਸ ਕਰਕੇ ਉਹ ਵੀ ਉਹ ਅਲਾਓ ਨਹੀਂ ਕਰਦਾ ਸੀ, ਤਾਂ ਆਪਾਂ ਵੀ ਉਹਦੀ ਗੱਲ ਮੰਨਦੇ ਸੀਗੇ ਨਾ, ਲੋਇਲਟੀ ਨਾਲ ਕਿ ਕੀ ਕਰਨਾ, ਕਰਨਾ ਵੀ ਕੀ ਹੈ ਚਲਾ ਕੇ, ਹੈ ਨਾ, ਇਹ ਸੋਚਦੇ ਸੀਗੇ।
ਹੂੰ। ਹੂੰ।
ਬਾਕੀ ਇਹ ਸੀਗਾ ਕਿ ਫਿਰ ਮੈਂ ਚਲਾਇਆ, ਮੇਰੀ ਇੱਕ ਫਰੈਂਡ ਨੇ ਮੈਨੂੰ ਚਲਾ ਕੇ ਦਿੱਤਾ, ਹੈ ਨਾ, ਅਤੇ ਉਹ ਕਹਿੰਦੀ ਤੂੰ ਚਲਾਇਆ ਕਰ, ਫਿਰ ਕੀ ਇੱਦਾਂ ਉੱਦਾਂ ਨਾ ਸੁਜੈਸਟ ਕੀਤਾ, ਮੈਂ ਚਲਾਇਆ। ਫਿਰ ਧੀਰੇ ਧੀਰੇ ਉਹ ਫੋਲੋਵਰ ਜਿਹੜੇ ਆਪਣੇ ਆਪ ਵਧੀ ਗਏ, ਹੈ ਨਾ। ਅਤੇ ਜੇ ਉਹ ਫੋਲੋ ਕੋਈ ਕਰਦਾ, ਓਬਵੀਅਸਲੀ ਸਪੋਰਟਿਵ ਵੀ ਹੁੰਦੇ ਨੇ ਆਪਣੇ, ਹੈ ਨਾ, ਇਹ ਚੀਜ਼ਾਂ ਨੂੰ ਦੇਖਦੇ ਨੇ, ਪਸੰਦ ਕਰਦੇ ਨੇ, ਹੈ ਨਾ। ਅਤੇ ਜਦੋਂ ਆਹ ਗਲਾਸ ਦੇ ਇੰਸੀਡੈਂਸ ਤੋਂ ਪਹਿਲਾਂ ਵੀ ਆਪਣੇ ਜਿਹੜਾ ਸੀਗਾ ਕਿ ਮਾਰਕੀਟ ਮੇਰੀ ਅੱਛੀ ਸੀ, ਮੈਂ ਅੱਛਾ ਕਮਾ ਰਹੀ ਸੀ, ਅੱਛਾ ਖਾ ਰਹੀ ਸੀ, ਸੈਟਿਸਫਾਈਡ ਸੀ ਆਪਣੀ ਲਾਈਫ ਤੋਂ, ਠੀਕ ਹੈ। ਅਤੇ ਫੇਮ ਜਿਹੜਾ ਹੁੰਦਾ ਵਾ ਉਹ ਮਿਲਣਾ ਕਿ ਨਹੀਂ ਮਿਲਣਾ, ਫੇਮ ਵੈਸੇ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਫੇਮ ਹੁੰਦਾ ਕੀ ਆ, ਜੇ ਤੁਹਾਡੀ ਜ਼ਿੰਦਗੀ ਤੁਹਾਡੀ ਸਕੂਨ ਦੀ ਨਹੀਂ ਹੈਗੀ, ਤਾਂ ਫਿਰ ਉਹੋ ਜਿਹੇ ਫੇਮ ਇਹ ਚੀਜ਼ਾਂ ਕਰਨ ਦਾ ਫਾਇਦਾ ਕੀ ਆ, ਹੈ ਨਾ?
ਹੂੰ। ਬਿਲਕੁਲ।
ਕੁੱਤਿਆਂ ਵਾਂਗੂ ਜਿਹੜੇ ਚੂਹਿਆਂ ਦੀ ਦੌੜ ਲੱਗੀ ਆ, ਉਹ ਕੰਪੀਟੀਸ਼ਨ ਕਰੀ ਜਾਣੇ ਇੱਕ ਦੂਜੇ ਦੇ ਨਾਲ, ਉਹ ਕੀ ਫਾਇਦਾ?
ਹੂੰ।
ਕਿਉਂਕਿ ਹਰ ਇੱਕ ਬੰਦੇ ਦਾ ਟਰੈਕ ਅਲੱਗ-ਅਲੱਗ ਹੁੰਦਾ, ਕਿਸੇ ਦੀ ਕਿਸਮਤ ਸਲੋਅ ਹੁੰਦੀ, ਕਿਸੇ ਦੀ ਫਾਸਟ ਹੁੰਦੀ ਆ, ਹੈ ਨਾ? ਹਰ ਕੋਈ ਆਪਦੇ ਕਰਮ ਜਿਹੜੇ ਲਿਖ ਕੇ ਲਿਆਂਦਾ, ਜਿੱਦਾਂ ਦਾ ਬਾਕੀ ਉਹ ਅੱਗੇ ਕਰੂਗਾ ਉੱਦਾਂ ਦਾ ਉਹਨੇ ਪਾ ਲੈਣਾ, ਹੈ ਨਾ? ਮੈਂ ਫੇਮ ਫੂਮ ਨੂੰ ਤਾਂ ਪਹਿਲੀ ਗੱਲ ਮੰਨਦੀ ਨਹੀਂ ਆ। ਅਤੇ ਹੁਣ ਮੇਰਾ ਇੱਕ ਗਾਣਾ ਵੀ ਰਿਲੀਜ਼ ਹੋਇਆ ਗੁਰਲੇਜ ਅਖਤਰ ਦੇ ਨਾਲ, ਹੈ ਨਾ?
ਹਾਂਜੀ ਜੀ।
ਅਤੇ ਉਹ ਆਲਰੇਡੀ ਸ਼ੂਟ ਹੋ ਗਿਆ ਸੀ, ਇਹ ਇੰਸੀਡੈਂਟਸ ਤੋਂ ਪਹਿਲਾਂ ਸ਼ੂਟ ਹੋ ਗਿਆ ਸੀ ਇਹ ਗਾਣਾ।
ਹੂੰ। ਹੂੰ।
ਹੂੰ
ਤੇ ਉਦੋਂ ਹੁਣ ਜਿਵੇਂ ਰਿਲੀਜ਼ ਹੋਣ ਤੋਂ ਬਾਅਦ ਇੱਦਾਂ ਲੱਗਿਆ ਕਿ ਆਡੀਅੰਸ ਨੂੰ ਜ਼ਿਆਦਾ ਪਤਾ ਲੱਗਿਆ ਕਿ ਐਕਚੁਅਲ 'ਚ Simar Sandhu ਦਾ ਗਾਣਾ ਗੁਰਲੇਜ਼ ਅਖਤਰ ਦੇ ਨਾਲ ਆਇਆ? ਪਹਿਲੇ ਪੰਜਾਬੀ ਇੰਡਸਟਰੀ 'ਚ ਤਾਂ ਉਹਨਾਂ ਦਾ ਚਲੋ ਨਾਮ ਹੈ ਹੀ ਹੈ, ਪਰ ਤੁਹਾਡਾ ਇਸ ਮੁੱਦੇ ਤੋਂ ਪਹਿਲਾਂ ਹੀ ਸ਼ੂਟ ਜਿਹੜਾ ਹੋ ਚੁੱਕਿਆ ਸੀ।
ਹੂੰ ਹੂੰ ਮੇਰੇ ਜਿਹੜੇ ਫੋਲੋਅਰ ਸੀਗੇ ਨਾ, ਮੈਨੂੰ ਕਮੈਂਟਾਂ ਦੇ ਵਿੱਚ ਇਹੀ ਕਹਿੰਦੇ ਸੀ ਕਿ ਮੈਮ, ਅਸੀਂ ਤੁਹਾਨੂੰ ਮੂਵੀਆਂ 'ਚ ਦੇਖਣਾ ਚਾਹੁੰਦੇ ਹਾਂ, ਅਸੀਂ ਤੁਹਾਨੂੰ ਪੰਜਾਬੀ ਮੂਵੀਆਂ 'ਚ ਦੇਖਣਾ ਚਾਹੁੰਦੇ ਹਾਂ, ਹੈ ਨਾ?
ਹੂੰ।
ਅਤੇ ਇਹ ਜਿਹੜੀ ਇਹ ਵਾਲੀ ਪ੍ਰੋਬਲਮ, ਇਹਨੂੰ ਤਾਂ ਛੱਡੋ, ਹੈ ਨਾ? ਉਹਨੂੰ ਵੀ ਇਹ ਹੈ, ਉਹ ਮੇਰਾ ਇੱਕ ਹੀ ਮੁੱਦਾ ਕਿ ਬਈ ਉਹ ਆ ਕੇ ਬੋਲ ਦੇਵੇ ਮੀਡੀਆ ਸਾਹਮਣੇ, ਉਹ ਆਪਦਾ ਪੱਖ ਰੱਖ ਲਵੇ ਆ ਕੇ ਕਿ ਉਹਨੇ ਇੱਦਾਂ ਕਿਉਂ ਕੀਤਾ, ਉਹਦੇ ਦਿਲ 'ਚ ਇੱਦਾਂ ਦਾ ਕਿਉਂ ਆਇਆ, ਕਿ ਉਹ ਕਿਉਂ ਕੀਤਾ। ਮੈਂ ਇਹ ਨਹੀਂ ਕਹਿੰਦੀ ਕਿ ਉਹ, ਬਸ ਮੇਰਾ ਜਿਹੜੀ ਸੈਲਫ ਰਿਸਪੈਕਟ ਆ ਉਹ ਤਾਂ ਗਈ ਹੋਈ ਆ ਨਾ, ਉਹ ਮੈਨੂੰ ਚਾਹੀਦੀ ਆ, ਉਹ ਮੈਨੂੰ ਸਮਾਜਿਕ ਤੌਰ 'ਤੇ ਚਾਹੀਦੀ ਆ, ਕਿਉਂਕਿ ਉਸ ਟਾਈਮ ਉਹ ਰੂਮ 'ਚ ਆ ਕੇ ਮੈਨੂੰ ਥੱਪੜ ਮਾਰ ਦਿੰਦਾ ਨਾ, ਤੇ ਮੈਂ ਸ਼ਾਇਦ ਉਹਨੂੰ ਉੱਥੇ ਹੀ ਮਾਫ ਕਰ ਦਿੰਦੀ।
ਹੂੰ। ਹੂੰ।
ਪਰ ਉਹਨੇ ਜਿਹੜਾ ਸਾਰਿਆਂ ਦੇ ਸਾਹਮਣੇ ਅੱਜ ਉਹ ਕਹਿ ਰਿਹਾ ਵਾ ਕਿ ਮੈਂ ਫੈਮਿਲੀ ਦੇ ਸਾਹਮਣੇ ਨਹੀਂ ਆ ਸਕਦਾ, ਠੀਕ ਹੈ, ਮੇਰੇ ਕੋਲ ਤਾਂ ਇੱਕ ਹੀ ਹੱਲ ਆ।
ਹੂੰ।
ਹੁਣ ਮੈਂ ਕਿਸੇ ਤੋਂ ਸੁਣਿਆ, ਉਹ ਕਹਿ ਰਿਹਾ ਕਿ ਮੈਂ ਇਹ ਜੀ ਮੇਰਾ ਤਾਂ ਹੁਣ ਮਰਨ ਹੋਇਆ ਪਿਆ, ਮੈਂ ਸੁਸਾਈਡ ਵੀ ਕਰ ਸਕਦਾ। ਮੈਂ ਕਿਹਾ
ਇਹ ਜੇ ਅਗਰ ਉਹਨਾਂ ਦੇ ਕੁਛ ਇੱਦਾਂ ਦਾ ਸਟੈਪ, ਕਿਉਂਕਿ ਕਈ ਵਾਰੀ ਪਰੇਸ਼ਾਨੀ 'ਚ ਬੰਦਾ ਇੰਨਾ ਹੁੰਦਾ ਕਿ ਪਤਾ ਨਹੀਂ ਕਿ ਕਰ ਕੀ ਲੈਂਦਾ, ਜਿਵੇਂ ਉਹਨਾਂ ਨੇ ਦੱਸਿਆ, ਜੇ ਇੱਦਾਂ ਦਾ ਕੁਛ ਹੋ ਜਾਂਦਾ ਤੁਸੀਂ ਆਪ ਗਿਲਟ ਵਿੱਚ ਆਓਗੇ? ਕਿਉਂਕਿ ਇੱਦਾਂ ਲੱਗਦਾ ਨਹੀਂ ਕਿ ਤੁਸੀਂ ਤੁਹਾਡੀ ਇੱਕ ਮਾਫੀ ਜਿਹੜੀ ਤੁਹਾਨੂੰ ਚਾਹੀਦੀ ਹੈ, ਜੇ ਉਹ ਸਮਾਜਿਕ ਤੌਰ 'ਤੇ ਨਹੀਂ ਦੇਣਾ ਚਾਹੁੰਦੇ ਤਾਂ ਉਹ ਸ਼ਾਇਦ ਤੁਸੀਂ ਭੁੱਲ ਵੀ ਸਕਦੇ ਹੋ ਲਾਈਫ ਦੇ ਵਿੱਚ ਆ ਕੇ, ਕਿ ਤੁਹਾਨੂੰ ਆਪਣੀ ਸੈਲਫ ਰਿਸਪੈਕਟ ਓਬਵੀਅਸਲੀ ਪਹਿਲਾਂ ਹੋਣੀ ਚਾਹੀਦੀ ਹੈ। ਕੀ ਸੋਚਦੇ ਹੋ ਇਸ ਚੀਜ਼ ਨੂੰ, ਕਿਵੇਂ ਦੇਖਦੇ ਹੋ?
ਸੈਲਫ ਰਿਸਪੈਕਟ ਪਹਿਲਾਂ ਹੋਣੀ ਵੀ ਚਾਹੀਦੀ ਹੈ, ਲੇਕਿਨ ਇੱਕ ਇਨਸਾਨ ਦੇ ਨਾਤੇ ਮੈਂ ਉਸ ਮੁੰਡੇ ਨੂੰ ਕਹੂੰਗੀ, ਦੇਖ ਇੰਨਾ ਬਰਡਨ ਨਾ ਲੈ, ਤੂੰ ਆਪਦਾ ਪੱਖ ਰੱਖ ਆ ਕੇ, ਠੀਕ ਹੈ।
ਹੂੰ।
ਬਾਕੀ ਸੁਸਾਈਡ ਮੈਂ ਵੀ ਕਰ ਸਕਦੀ ਹਾਂ, ਜੇ ਮੈਂ ਕਰ ਲਈ ਫਿਰ ਉਹ ਕੀ ਕਰੂਗਾ?
ਹੂੰ।
ਫਿਰ ਉਹਨੂੰ ਗਿਲਟ ਨਹੀਂ ਹੋਊਗਾ?
ਮਨ 'ਚ ਖਿਆਲ ਤਾਂ ਨਹੀਂ ਆਉਂਦਾ ਕਦੀ ਇੱਦਾਂ ਦਾ?
ਦੇਖੋ, ਮੈਂ ਜਦੋਂ ਦੀ
ਕਿਉਂਕਿ ਤੁਸੀਂ ਸਟਾਰਟਿੰਗ ਤੋਂ ਹੀ, ਡੇ 1 ਤੋਂ ਹੀ ਸਾਨੂੰ ਹਮੇਸ਼ਾ ਇੰਟਰਵਿਊਜ਼ ਦੇ ਵਿੱਚ, ਵੀਡੀਓਜ਼ ਦੇ ਵਿੱਚ ਸਟਰੋਂਗ ਨਜ਼ਰ ਆਏ ਹੋ, ਪਰ ਇਨਸਾਨ ਦੀ ਜਿਹੜੀ ਇਹ ਮਜ਼ਬੂਤੀ ਕਦੇ ਨਾ ਕਦੇ ਤਾਂ ਟੁੱਟਦੀ ਹੈ, ਪੇਸ਼ੈਂਸ ਲੈਵਲ ਹਮੇਸ਼ਾ ਨੀਚੇ ਗਿਰਦਾ ਹੀ ਹੈ ਕਦੇ ਨਾ ਕਦੇ ਤਾਂ।
ਪਤਾ ਕੀ ਹੁੰਦਾ ਹੈ ਯਾਰ, ਆਪਾਂ ਬਹੁਤ ਸਟਰੋਂਗ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਬਹੁਤ ਸਟਰੋਂਗ ਹੁੰਦੇ ਹਾਂ, ਬਹੁਤ, ਹੈ ਨਾ, ਹੁੰਦੇ ਹਾਂ ਆਪਾਂ ਸਟਰੋਂਗ, ਪਰ ਨਾ ਕਿਤੇ ਨਾ ਕਿਤੇ ਆ ਕੇ ਕੋਈ ਇਹ ਹੋ ਜਾਂਦਾ ਕਿ ਸਭ ਕੁਛ ਜਿਹੜਾ ਨਾ ਵੇਸਟ ਲੱਗਣ ਲੱਗ ਜਾਂਦਾ ਕਿ ਯਾਰ ਕੁਛ ਵੀ ਨਹੀਂ ਹੈਗਾ ਦੁਨੀਆ ਦੇ ਵਿੱਚ।
ਹੂੰ। ਹੂੰ।
ਸੁਸਾਈਡ ਦਾ ਮਤਲਬ ਇਹ ਹੁੰਦਾ ਕਿ ਕੁਛ ਵੀ ਨਹੀਂ ਹੈਗਾ ਹੁਣ ਸਾਡੇ ਵਾਸਤੇ, ਹੈ ਨਾ। ਪਰ ਮੈਂ ਫਿਰ ਵੀ ਆਪਣੇ ਆਪ ਨੂੰ ਮਜ਼ਬੂਤ ਕਰਕੇ ਸੋਚਦੀ, ਕਿਉਂ ਨਹੀਂ ਹੈਗਾ ਯਾਰ, ਮੇਰੇ ਕੋਲ ਸਭ ਕੁਛ ਹੈਗਾ, ਮੈਂ ਕਿਉਂ ਕਰਾਂ। ਆਏ ਸੀ ਇੱਦਾਂ ਦੇ ਵੀ ਟਾਈਮ ਆਇਆ ਸੀ ਅਤੇ ਉਹ ਫਿਰ ਉਹ ਕੋਈ ਮੇਰੀਆਂ ਪਰਸਨਲ ਚੀਜ਼ਾਂ ਸੀਗੀਆਂ, ਹੈ ਨਾ, ਪਰਸਨਲ ਜਿਵੇਂ ਕਿ ਲਵ ਇਨ ਫੋਲ ਵਗੈਰਾ ਵਗੈਰਾ, ਹੈ ਨਾ। ਫਿਰ ਮੈਂ ਸੋਚਿਆ ਯਾਰ ਇਹੋ ਜਿਹੇ ਬੰਦੇ ਪਿੱਛੇ ਮਰਨਾ, ਹੈ ਨਾ, ਇਹ ਚੀਜ਼ਾਂ ਕਰਨੀਆਂ। ਫਿਰ ਉਹ ਚੀਜ਼ਾਂ ਹੌਲੀ ਹੌਲੀ ਆਪਾਂ ਨੂੰ ਚਟਾਨ ਬਣਾ ਦਿੰਦੀਆਂ ਨੇ ਕਿ ਬਈ ਨਹੀਂ।
ਕੁੜੀਆਂ ਤਾਂ ਕਹਿੰਦੇ ਵੈਸੇ ਹੀ ਬਹੁਤ ਸਟਰੋਂਗ ਹੁੰਦੀਆਂ ਨੇ ਤੇ ਭਾਵੁਕ ਹੋਣ ਦੇ ਨਾਲ ਮੈਨੂੰ ਲੱਗਦਾ ਕਿ ਸ਼ਾਇਦ ਤੁਸੀਂ ਆਪਣੀ ਮਜ਼ਬੂਤੀ ਖੋ ਦੋਗੇ। ਜੋ Simar Sandhu ਸਾਨੂੰ ਇੰਟਰਵਿਊਜ਼ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਉਹੀ ਸਾਨੂੰ ਅੱਗੇ ਵੀ ਦੇਖਣ ਨੂੰ ਮਿਲਣੀ ਚਾਹੀਦੀ ਹੈ।
ਨਹੀਂ ਨਹੀਂ, ਭਾਵੁਕ ਹੋਣਾ।
ਬਿਲਕੁਲ ਕੁੜੀਆਂ ਦੀ ਸਾਈਡ ਤੁਸੀਂ ਲਿੱਤੀ ਹੈ, ਤੁਸੀਂ ਆਪਣੀ ਸ਼ਾਇਦ ਸੈਲਫ ਰਿਸਪੈਕਟ ਕਰਕੇ ਬਹੁਤ ਸਾਰੀ ਕੁੜੀਆਂ ਨੂੰ ਇਹ ਸਿਖਾਇਆ ਕਿ ਮੈਂ ਜੇ ਕੁਝ ਕਰ ਸਕਦੀ ਹਾਂ ਤਾਂ ਤੁਸੀਂ ਵੀ ਆਪਣਾ ਸਟੈਂਡ ਲੈ ਸਕਦੇ ਹੋ।
ਕੁੜੀਆਂ ਨੂੰ ਵੀ ਕਹਿ ਰਹੀ ਹਾਂ ਮੈਂ, ਮੁੰਡਿਆਂ ਨੂੰ ਵੀ ਕਹਿ ਰਹੀ ਹਾਂ, ਕਿਉਂਕਿ ਦੇਖੋ ਕਈ ਵਾਰ ਇਹੋ ਜਿਹੇ, ਦੇਖੋ ਮੈਂ ਕਿਸੇ ਕੁੜੀ ਵੱਲ ਨਹੀਂ, ਕਿਸੇ ਮੁੰਡੇ ਵੱਲ ਨਹੀਂ, ਠੀਕ ਹੈ, ਮੈਂ ਇਨਸਾਨ ਵੱਲ ਹਾਂ, ਰਾਈਟ।
ਹੂੰ ਜੀ। ਹੂੰ
ਮੈਂ ਇਨਸਾਨ ਵੱਲ ਹਾਂ, ਜਿਹੜਾ ਪਾਕ ਨੀਤ ਰੱਖਦਾ, ਆਪਣੀ ਸੁੱਚੀ ਨੀਤ ਰੱਖਦਾ, ਉਹਨੂੰ ਪਰਮਾਤਮਾ ਕਦੀ ਵੀ ਪਿੱਛੇ ਰਹਿਣ ਨਹੀਂ ਦਿੰਦਾ, ਠੀਕ ਆ। ਚਾਹੇ ਉਹ ਝੁੱਗੀ ਦੇ ਵਿੱਚ ਆ ਨਾ, ਤੇ ਉਹ ਉੱਥੇ ਵੀ ਖੁਸ਼ ਹੋਊਗਾ, ਪਰਮਾਤਮਾ ਦੀ ਉਹਦੇ 'ਤੇ ਇੰਨੀ ਮਿਹਰ ਹੋਊਗੀ, ਉਹ ਉੱਥੇ ਵੀ ਖੁਸ਼ ਹੋਊਗਾ।
ਹੂੰ
ਤੁਸੀਂ ਦੇਖਿਆ ਹੋਣਾ ਆ ਕਿ ਕਈ ਲੋਕ ਚੀਜ਼ਾਂ ਕਰਦੇ ਭੱਜਦੇ ਨੇ ਆਪਣੀ ਲਾਈਫ 'ਚ। ਹੁਣ ਮੈਂ ਘਰੇ ਬੈਠੀ ਸੀ, ਆਫ ਸੀਜ਼ਨ ਆ ਗਿਆ, ਠੀਕ ਹੈ, ਮੈਂ ਕਹਿ ਤਾ ਕਿ ਬਈ ਮੈਂ ਸ਼ੋਅ ਨਹੀਂ ਲਾ ਸਕਦੀ, ਹੈ ਨਾ, ਮੇਰੀ ਤਬੀਅਤ ਠੀਕ ਨਹੀਂ ਹੈ, ਕਿਉਂਕਿ ਇਸ ਪੂਰੇ ਸੀਜ਼ਨ ਦੇ ਵਿੱਚ ਅਸੀਂ ਰੈਗੂਲਰ ਹੀ ਸ਼ੋਅ ਲਾਉਂਦੇ ਹਾਂ, ਡੇ ਨਾਈਟ ਸਾਡੇ ਸ਼ੋਅ ਹੁੰਦੇ ਆ। ਕਈ ਵਾਰ ਧੁੰਦ ਦਾ ਟਾਈਮ ਹੁੰਦਾ, ਧੁੰਦਾਂ ਦੇ ਵਿੱਚ ਵੀ ਗੱਡੀ ਇੰਨੀ ਸਲੋਅ ਸਲੋਅ ਜਾਂਦੀ ਹੈ, ਸਾਡੀਆਂ ਨੀਂਦਾਂ ਵੀ ਖਰਾਬ ਹੁੰਦੀਆਂ ਨਾ, ਸਭ ਕੁਛ ਹੁੰਦਾ। ਇਹ ਜਿਹੜਾ ਸਟਰਗਲ ਹੈ, ਜਿਹੜਾ ਆਪਾਂ ਸਟੇਜ 'ਤੇ ਆਪਾਂ ਜਿਹੜੇ ਆਰਟਿਸਟ ਖੜ੍ਹੇ ਹੁੰਦੇ ਆ, ਉਹਨਾਂ ਦਾ ਕਿਵੇਂ ਉਹ ਆਏ ਨੇ ਸਟਰਗਲ ਕਰਕੇ, ਨਾਈਟ ਦੇ ਫੰਕਸ਼ਨ 'ਤੇ ਕਿਵੇਂ ਪਹੁੰਚੇ ਨੇ ਉਹ, ਅਤੇ ਰਾਤ ਨੂੰ ਉਹਨਾਂ ਨੇ ਇੰਨੀ ਦੂਰ ਜਾਣਾ ਆ, ਹੈ ਨਾ।
ਹੂੰ
ਕਈ ਵਾਰ ਸ਼ੋਅ ਛੇਤੀ ਬੰਦ ਹੀ ਨਹੀਂ ਕਰਦੇ, ਫਿਰ ਲੋਕਾਂ ਨੂੰ ਰਿਕੁਐਸਟ ਕਰਨੀ ਪੈਂਦੀ ਕਿ ਬਈ ਬੰਦ ਕਰ ਦਿਓ, ਆਰਟਿਸਟਾਂ ਨੇ ਬਹੁਤ ਦੂਰ ਜਾਣਾ, ਹੈ ਨਾ। ਅਤੇ ਇਹ ਚੀਜ਼ਾਂ ਹੁੰਦੀਆਂ ਨੇ।
ਹੂੰ
ਮੈਂ ਇਨਸਾਨੀਅਤ ਦੇ ਤੌਰ 'ਤੇ, ਜਿੱਦਾਂ ਹੁਣ ਮੁੰਡੇ ਵੀ ਭੰਗੜੇ ਵਾਲੇ ਸਾਡੇ ਡਾਂਸ ਕਰਦੇ ਨੇ ਬੈਕ 'ਤੇ, ਉਹ ਵੀ ਮਿਹਨਤ ਕਰ ਰਹੇ ਨੇ, ਠੀਕ ਹੈ ਨਾ। ਹੁਣ ਕਈ ਉਹਨਾਂ ਨੂੰ ਵੀ ਕਹਿ ਦਿੰਦੇ, ਲੈ ਇਹ ਕੋਈ ਕੰਮ ਆ, ਇਹ ਕੋਈ ਇੱਦਾਂ ਵਾ। ਤੁਹਾਨੂੰ ਪਤਾ ਇਹ ਆਪਣਾ ਕਲਚਰ ਆ ਪੰਜਾਬੀਆਂ ਦਾ, ਹੈ ਨਾ, ਕਲਚਰ ਆ ਇਹ ਚੀਜ਼।
ਬਿਲਕੁਲ ਬਿਲਕੁਲ।
ਅਤੇ ਮੈਂ ਤਾਂ ਯਾਰ ਕਲਚਰ ਨੂੰ ਹੀ ਪ੍ਰਮੋਟ ਕਰਦੀ ਹਾਂ ਹਮੇਸ਼ਾ ਤੋਂ ਹੀ, ਠੀਕ ਆ। ਤੁਸੀਂ ਮੇਰਾ ਡਰੈਸਅਪ ਵਗੈਰਾ ਵੀ ਦੇਖਿਆ ਹੋਣਾ, ਚੱਲ ਮੈਂ ਆਪਣੀ ਹੋਰ ਵੀ ਬਥੇਰੀਆਂ ਕੁੜੀਆਂ ਨੇ ਜਿਹੜਾ ਕਲਚਰ ਨੂੰ ਪ੍ਰਮੋਟ ਕਰਦੀਆਂ, ਪਰ ਕਿਤੇ ਨਾ ਕਿਤੇ ਆ ਕੇ ਕੁਛ ਜਿਹੜੇ ਡਿਮਾਂਡਸ ਹੁੰਦੀਆਂ ਨੇ ਕਿ ਜੇ ਕੁੜੀ ਆਪਣੀ ਮਸਤੀ ਦੇ ਵਿੱਚ ਸਿਰਫ ਪਰਫੋਰਮ ਕਰ ਰਹੀ ਹੈ ਨਾ, ਤੇ ਫਿਰ ਕਈ ਲੋਕਾਂ ਨੂੰ ਇਹ ਪਸੰਦ ਨਹੀਂ ਆਉਂਦਾ ਕਿ ਲੈ
ਕੰਮ ਇਹ ਕੋਈ ਕੰਮ ਥੋੜ੍ਹੀ ਇਹ ਕਹਿ ਦੇਣ।
ਇਹ ਕੋਈ ਕੰਮ ਥੋੜ੍ਹੀ ਆ, ਹੈ ਨਾ। ਅਤੇ ਜਿਹੜੇ
ਵੈਸੇ ਕੋਈ ਜੇ ਕੋਈ ਕਮਾਈ ਦੇ ਖਾਤਰ ਕੋਈ ਛੋਟਾ ਮੋਟਾ ਕੰਮ ਖੋਲ੍ਹ ਲੈਣ ਤਾਂ ਸ਼ਾਇਦ ਕਹਿ ਦਿੰਦੇ ਕਿ ਕਮਾਈ ਦਾ ਜ਼ਰੀਆ, ਕਿਸੇ ਚੀਜ਼ 'ਚ ਸ਼ਰਮ ਨਹੀਂ ਹੋਣੀ ਚਾਹੀਦੀ, ਰੋਟੀ ਸੋਹਣੀ ਖਾਣੀ ਚਾਹੀਦੀ ਬੰਦੇ ਨੂੰ।
ਬਿਲਕੁਲ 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 ਬਿਲਕੁਲ। ਦੇਖੋ ਇਹ ਨਾ ਜਦੋਂ ਸਟਾਰਟਿੰਗ 'ਚ ਆਪਣੀਆਂ ਮਜਬੂਰੀਆਂ ਹੁੰਦੀਆਂ ਨੇ, ਠੀਕ ਆ, ਅਤੇ ਆਪਾਂ ਕਿਵੇਂ ਕਿਵੇਂ ਕਿੱਦਾਂ ਕਿੱਦਾਂ ਲਾਈਫ ਦੇ ਟਰੈਕ ਦੇ ਉੱਤੇ ਆ ਜਾਂਦੇ ਹਾਂ। ਹੁਣ ਤੁਸੀਂ ਬਚਪਨ 'ਚ ਹੀ ਸੋਚਿਆ ਸੀ ਕਿ ਤੁਸੀਂ ਰਿਪੋਰਟਰ ਬਣੋਗੇ ਜਾਂ ਕੁਛ ਕਰੋਗੇ, ਹੈ ਨਾ, ਜਾਂ ਕੁਝ ਸੋਚਿਆ ਵੀ ਹੋਊਗਾ, ਤੁਸੀਂ ਬਣੇ ਵੀ ਹੋ, ਜਾਂ ਕਈ ਵਾਰ ਤੁਸੀਂ ਹਾਲੇ ਵੀ ਤੁਹਾਡੇ ਹੋਰ ਵੀ ਡਰੀਮਸ ਨੇ, ਤੁਸੀਂ ਅੱਗੇ ਵਧਣ ਦੇ ਤੁਹਾਡੇ ਹੋਣੇ ਨੇ, ਹੈ ਨਾ।
ਹੂੰ ਜੀ।
ਤੇ ਉਹ ਚੀਜ਼ਾਂ ਹੁੰਦੀਆਂ ਨੇ ਤੇ ਆਪਾਂ ਆਪਣੇ ਕੀ ਕਹਿੰਦੇ ਆ step by step, step by step ਆਪਾਂ ਅੱਗੇ ਵੱਧਦੇ ਹੈ ਨਾ। ਜਦੋਂ ਮੈਨੂੰ ਪਤਾ ਕਿ ਹੁਣ ਮੈਂ ਨਹੀਂ ਬਣ ਪਾਈ, IPS ਨਹੀਂ ਬਣ ਪਾਈ ਹੈ ਨਾ, ਹੁਣ ਮੈਂ ਜਿਹੜੀ ਆ ਅੱਗੇ ਕੁਛ ਹੋਰ ਬਣ ਸਕਦੀ ਹਾਂ ਹੈ ਨਾ।
ਹੂੰ।
ਤੇ ਚਲੋ ਇਸ ਲਾਈਨ ਦੇ ਵਿੱਚ ਮੈਂ ਸਟਰਗਲ ਕਰਦੀ ਕਰਦੀ ਕਰਦੀ, ਤੁਹਾਨੂੰ ਪਤਾ ਅੱਗੇ ਵਧਣ ਲਈ ਪੈਸਾ ਵੀ ਬਹੁਤ ਚਾਹੀਦਾ ਹੁੰਦਾ, ਠੀਕ ਹੈ।
ਬਿਲਕੁਲ ਬਿਲਕੁਲ।
ਲੇਕਿਨ ਮੈਂ ਚਾਹੁੰਦੀ ਹਾਂ ਮੈਂ ਸਾਫ਼ ਸੁਥਰੇ ਤਰੀਕੇ ਦੇ ਨਾਲ ਜੇ ਲਾਈਫ ਦੇ ਵਿੱਚ ਤੁਸੀਂ ਮੰਨ ਲਓ ਫੇਮ ਹੀ ਮੰਨ ਲਓ, ਫੇਮ ਵੀ ਮੈਂ ਸਾਫ਼ ਸੁਥਰੇ ਤਰੀਕੇ ਦੇ ਨਾਲ ਪਾਉਣਾ ਚਾਹੁੰਦੀ ਹਾਂ।
ਅੱਜ ਕੱਲ੍ਹ ਰੀਲਾਂ ਤੇ ਵੀ ਤਾਂ ਨੱਚ ਨੱਚ ਕੇ ਪੈਸੇ ਕਮਾ ਹੀ ਲੈਂਦੇ ਨੇ ਨਾ, ਫਿਰ ਇਸ ਆਰਟਿਸਟ ਦੀ ਕਿਉਂ ਨਹੀਂ ਕਮਾਈ ਨੂੰ ਮਿਹਨਤ ਦੀ ਕਮਾਈ ਮੰਨਿਆ ਜਾਂਦਾ?
ਬਿਲਕੁਲ। ਉਹੀ ਤਾਂ ਗੱਲ ਹੈ ਨਾ, ਰੀਲਾਂ 'ਤੇ ਮਤਲਬ ਦੇਖੋ, ਚਲੋ ਰੀਲ ਜਿਹੜੀ ਬਣਾਉਣੀ ਉਹਨਾਂ ਦੇ ਪੇਰੈਂਟਸ ਜਾਣਨ, ਉਹ ਜਾਣਨ, ਉਹਨਾਂ ਦਾ ਕੋਈ ਲੈਣਾ ਦੇਣਾ ਆਪਣੇ ਨਾਲ ਹੈ ਨਹੀਂ।
ਹਾਂ।
ਆਪਾਂ ਕਿਸੇ ਤੋਂ ਉਂਗਲੀ ਨਹੀਂ ਚੱਕ ਸਕਦੇ, ਕਿਉਂਕਿ ਆਪ ਆਪਣਾ ਦੇਖੋ ਆਪਾਂ ਕਿਵੇਂ ਕਰਨਾ, ਕਿਉਂਕਿ ਆਪਾਂ ਮੈਂ ਨਾ ਬਹੁਤ ਲੋਕਾਂ ਦਾ, ਬਹੁਤ ਫਰੈਂਡਾਂ ਦਾ, ਬਹੁਤ ਸਾਰਿਆਂ ਦਾ ਕਰ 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 ਦੇਖ ਲਿਆ।
ਹੂੰ।
ਹੁਣ ਸਿਰਫ ਇਹੋ ਜਿਹੇ ਮੋੜ 'ਤੇ ਮੈਂ ਆ ਗਈ ਹਾਂ। ਹੁਣ ਮੈਂ ਜਿਵੇਂ ਸਮਰ ਇਹਦਾ ਫੋਨ ਆਇਆ ਨਾ ਕਿ ਇੱਦਾਂ ਇੱਦਾਂ ਕਰਕੇ ਇੰਟਰਵਿਊ, ਅਤੇ ਇਹ ਇੰਟਰਵਿਊ ਦਾ ਵੀ ਮੈਨੂੰ ਕੋਈ ਇੰਨਾ ਹੈ ਨਹੀਂ ਸੀਗਾ ਹੈ ਨਾ, ਪਰ ਮੈਂ ਕਿਹਾ ਚਲੋ ਗੱਲਾਂ ਸੁਣਨੀਆਂ ਸੁਣਾਉਣੀਆਂ ਚਾਹੀਦੀਆਂ, ਕਰਨੀਆਂ ਚਾਹੀਦੀਆਂ ਵਾ, ਵਧੀਆ ਲੱਗਦਾ ਹੈ ਨਾ।
ਹੂੰ।
ਬਾਕੀ ਮੁੱਕਦੀ
The show must go on, ਬਿਲਕੁਲ ਇੱਦਾਂ ਹੀ ਲਾਈਫ ਅੱਗੇ ਚੱਲਦੀ ਚਾਹੀਦੀ ਹੈ ਕਿਉਂਕਿ ਬਹੁਤ ਸਾਰੇ
ਮੈਨੂੰ ਦੇਖੋ ਜੋ ਮੈਂ ਕਰਨਾ ਨਾ, ਇੱਕ ਬੰਦੇ ਨੇ ਇੱਕ ਚੈਨਲ ਹੈਗਾ, ਉਹਨੇ ਕਿਹਾ ਕਿ ਉਹਨੂੰ ਭਾਵੇਂ ਤੁਸੀਂ ਗਾਵਾਂ ਮੱਝਾਂ ਪਾ ਕੇ ਦੇ ਦਿਓ, ਚਾਹੇ ਉਹਨੂੰ ਤੁਸੀਂ ਕੁਛ ਵੀ ਲੈ ਕੇ ਦੇ ਦਿਓ, ਉਹਨੇ ਜੋ ਕਰਨਾ ਉਹਨੇ ਉਹੀ ਕਰਨਾ ਵਾ।
ਹੂੰ।
ਹਾਂ, ਬਿਲਕੁਲ ਰਾਈਟ ਆ, ਕਿਉਂਕਿ ਜੋ ਸਾਡਾ ਕਈ ਵਾਰ ਇੱਕ ਬੰਦੇ ਦਾ ਮਿਊਜ਼ਿਕ ਦਾ ਸ਼ੌਂਕ ਹੁੰਦਾ ਹੈ, ਲੇਕਿਨ ਉਹਦੇ ਪੇਰੈਂਟਸ ਕਹਿੰਦੇ ਨਹੀਂ ਤੂੰ ਡਾਕਟਰੀ ਕਰ, ਹੈ ਨਾ, ਫਿਰ ਨਾ ਉਹ ਡਾਕਟਰ ਬਣ ਪਾਉਂਦਾ, ਨਾ ਉਹ ਮਿਊਜ਼ੀਸ਼ੀਅਨ ਬਣ ਪਾਉਂਦਾ, ਵਿੱਚ ਰਹਿ ਜਾਂਦਾ, ਹੈ ਨਾ।
ਬਿਲਕੁਲ।
ਅਤੇ ਉਹ ਕਰਦੇ ਆ ਚਲੋ ਆਪਣਾ, ਹੈ ਨਾ। ਬਾਕੀ ਜਿਹੜਾ ਬੱਚਾ ਜੋ ਕਰਨਾ ਚਾਹੁੰਦਾ, ਪੇਰੈਂਟਸ ਸਪੋਰਟ ਕਰਦੇ ਪਏ। ਹੁਣ ਬੱਚੇ ਰੀਲਾਂ ਬਣਾਉਂਦੇ ਪਏ ਨੇ, ਪੇਰੈਂਟਸ ਸਪੋਰਟ ਕਰਦੇ ਪਏ ਨੇ, ਉਹ ਉਹਨਾਂ ਦੀ ਪਰਸਨਲ ਲਾਈਫ ਆ।
ਹੂੰ। ਫੈਮਿਲੀ ਕਈ ਵਾਰੀ ਨਾਲ ਨਜ਼ਰ ਆਉਂਦੀ ਹੈ।
ਫੈਮਿਲੀ ਨਾਲ ਆਉਂਦੀ, ਉਹਨਾਂ ਦੀ ਪਰਸਨਲ ਲਾਈਫ ਆ, ਉਹ ਆਪਦੇ ਘਰ ਦੇ ਵਿੱਚ ਉਹ ਆਪਦੀ ਵੀਡੀਓ ਬਣਾਉਣ ਪਾਉਣ, ਜੋ ਮਰਜ਼ੀ ਕਰਨ, ਉਹ ਉਹਨਾਂ ਦੀ ਲਾਈਫ ਆ, ਠੀਕ ਆ।
ਜੀ। ਹੂੰ।
ਹੁਣ ਉਹਨਾਂ ਦਾ ਲੈ ਲਓ ਤੁਸੀਂ, ਉਹਨਾਂ ਨੇ ਬੱਚਾ ਇਵੇਂ ਕਿਉਂ ਪੈਦਾ ਕਰ ਲਿਆ, ਮੂਸੇ ਵਾਲੇ ਦੀ ਗੱਲ ਕਰ ਲਓ, ਕਿਉਂ ਬਈ ਉਹਨਾਂ ਦੀ ਪਰਸਨਲ ਕੋਈ ਜ਼ਿੰਦਗੀ ਨਹੀਂ ਆ?
ਹੂੰ। ਸਾਰੇ ਸਵਾਲ ਹਮੇਸ਼ਾ ਇਨਸਾਨਾਂ ਤੇ ਚੱਕੇ ਜਾਂਦੇ, ਸ਼ਾਇਦ ਇਮੋਸ਼ਨਸ ਨਹੀਂ ਦੇਖੇ ਜਾਂਦੇ। ਅਸੀਂ ਤਾਂ ਹੀ ਤੁਹਾਡੇ ਨਾਲ ਇਸੇ ਤਰੀਕੇ ਤੇ ਗੱਲ ਕਰਨੀ ਸੀ ਕਿ ਤੁਸੀਂ ਕੀ ਮਹਿਸੂਸ ਕਰਦੇ ਹੋ?
ਆਪਾਂ ਕਹਿੰਦੇ ਨਾ ਦੇਸ਼ ਆਜ਼ਾਦ ਹੋ ਗਿਆ ਵਾ, ਦੇਸ਼ ਆਜ਼ਾਦ ਵਜੂਦ ਕੋਈ ਨਹੀਂ ਹੋਇਆ ਹੈਗਾ।
ਹਾਂ।
ਆਜ਼ਾਦੀ ਸਾਨੂੰ ਆਪ ਹੀ ਲੈਣੀ ਪੈਣੀ ਹੈ, ਰਾਈਟ?
ਜੀ ਜੀ ਜੀ।
ਹਰ ਇੱਕ ਬੰਦੇ ਨੂੰ ਆਪਣੀ ਆਜ਼ਾਦੀ ਆਪ ਹੀ ਲੈਣੀ ਪੈਣੀ ਆ, ਚਾਹੇ ਉਹ ਕੁਛ ਕਰਦਾ, ਕੋਈ ਕੰਮ ਕਰਦਾ, ਚਾਹੇ ਉਹ ਰੇਹੜੀਆਂ ਲਾਉਂਦਾ, ਚਾਹੇ ਬਰਗਰ ਵੇਚਦਾ, ਚਾਹੇ ਕੁਛ ਵੀ ਕਰਦਾ ਵਾ, ਉਹਨੂੰ ਆਪਦੀ ਆਜ਼ਾਦੀ ਖੁਦ ਲੈਣੀ ਚਾਹੀਦੀ ਆ, ਜਿਵੇਂ ਕਿ ਮੈਂ ਲਿੱਤੀ ਆ ਜਾਂ ਜਿਵੇਂ, ਹੈ ਨਾ।
ਹੂੰ।
ਇਸ ਕਰਕੇ ਬਾਕੀ ਮੇਰੀ ਆਜ਼ਾਦੀ ਮੇਰੇ ਤੋਂ ਕੋਈ ਖੋਹ ਨਹੀਂ ਸਕਦਾ, ਨਾ ਹੀ ਮੈਂ ਕਿਸੇ ਨੂੰ ਇੰਨਾ ਹੱਕ ਦੇਣਾ ਵਾ। ਰਿਮੋਟ ਕੰਟਰੋਲ ਮੈਂ ਆਪਣੇ ਹੱਥ 'ਚ ਰੱਖਿਆ ਹੋਇਆ।
ਇਹ ਸਾਰਾ ਰਿਮੋਟ ਸਿਮਰ ਨੇ ਆਪਣੇ ਹੱਥ ਵਿੱਚ ਹੀ ਰੱਖਿਆ। ਅਸੀਂ ਤੁਹਾਨੂੰ ਬੈਸਟ ਵਿਸ਼ੇਸ ਦੇਣਾ ਚਾਹਾਂਗੇ ਕਿਉਂਕਿ ਬਹੁਤ ਸਾਰੀਆਂ ਇਹਨਾਂ ਤੇ ਗੱਲਾਂ ਵੀ ਹੋ ਗਈਆਂ, ਬਹੁਤ ਚਰਚਾ ਹੋ ਗਈ, ਕਮੈਂਟ ਸੈਕਸ਼ਨ 'ਚ ਵੀ ਤੁਸੀਂ ਬਹੁਤ ਕੁਝ ਬੋਲਿਆ, ਪਰ ਉਹਨਾਂ ਦੀ ਲਾਈਫ ਤੇ ਕੀ ਹੋ ਰਿਹਾ, ਉਹਨਾਂ ਦੀ ਆਪਣੀ ਪਰਸਨਲ ਲਾਈਫ ਤੇ ਕਿੰਨਾ ਕੁ ਫਰਕ ਪੈ ਰਿਹਾ, ਇਹ ਸਿਰਫ ਇਹੀ ਜਾਣਦੇ ਨੇ। ਸਵੇਰੇ ਉੱਠਦੇ ਨੇ ਜਾਂ ਹਮੇਸ਼ਾ ਮਨ 'ਚ ਕੀ ਖਿਆਲ ਆਉਂਦੇ ਨੇ, ਸਿਰਫ ਇਹਨਾਂ ਨੂੰ ਹੀ ਪਤਾ ਹੈ। ਪਰ ਆਪਾਂ ਤਾਂ ਜਿਵੇਂ ਵੀਡੀਓ ਦੇਖੀ ਘੰਟੇ ਦੀ, ਇਹ ਕੁੜੀ ਬਹੁਤ ਪੋਜ਼ਿਟਿਵ ਹੈ ਔਰ ਇਹ ਰਹਿਣੀ ਵੀ ਚਾਹੀਦੀ ਹੈ, ਇੱਦਾਂ ਹੀ ਹੱਸਦੀ ਖੇਡਦੀ ਰਹਿਣੀ ਚਾਹੀਦੀ ਹੈ।
ਮੇਰੇ ਤਾਂ ਪੋਜ਼ੀਟਿਵ ਹੀ ਖਿਆਲ ਆਉਂਦੇ ਨੇ, ਪੋਜ਼ੀਟਿਵ, ਰੱਬ ਨੂੰ ਯਾਦ ਕਰੋ। ਹਾਂ।
ਤਾਂ ਇੱਦਾਂ ਦੀ ਹੋਰ ਵੀ ਅੱਗੇ ਤੁਹਾਡੇ ਅੱਗੇ ਜ਼ਰੂਰ ਇਹਨਾਂ ਦੇ ਨਾਲ ਮੁਲਾਕਾਤਾਂ ਵੀ ਕਰਾਂਗੇ, ਗੱਲਬਾਤ ਵੀ ਕਰਾਂਗੇ, ਕਿਉਂਕਿ ਮੁੱਦਾ ਚਾਹੇ ਖਤਮ ਹੋ ਜਾਏ ਪਰ ਇਨਸਾਨ ਦੀ ਪਰਸਨੈਲਿਟੀ, ਇਨਸਾਨ ਦਾ ਜਿਹੜਾ ਤੌਰ ਤਰੀਕਾ ਉਸੇ ਤਰੀਕੇ ਦੇ ਨਾਲ ਚੱਲਦਾ ਰਹਿਣਾ ਚਾਹੀਦਾ। ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ ਲੁਧਿਆਣਾ ਟਾਈਮਜ਼।